ਲਓ ਜੀ ਬਾਈ ਜੱਗਾ ਲੈ ਕੇ ਚੱਲਿਆ ਮਸ਼ੀਨ। ਇਹ
ਬਾਈ ਤੂੰ ਨਾ ਨਾ ਥੱਲੇ ਆ ਜੀ ਹੁਣ।
ਆ ਬੱਲਾ ਪੂਰੀ ਕਹਿੰਦੇ ਏਸੀ ਦੀ ਹਵਾ ਲੈਣ ਆਇਆ ਤੇ ਤਾਂ ਭਰਿੰਡਾ ਕੇ ਭਰਿਆ ਪਿਆ। ਲੈਣੀ ਹਵਾ?
ਇਹਦੇ ਤਾਂ ਭਿੰਡਾ ਹੀ ਬਹੁਤ ਇਹਦੇ ਚ।
ਲਓ ਜੀ ਬਾਈ ਜਿਹੜੇ ਪਾਵੇ ਲਿਆਂਦੇ ਤੇ ਪਾਵੇ ਨੇ ਟੌਰ ਆ ਬਾਈ। ਪਰ ਬਾਈ ਕਹਿੰਦਾ ਤੈਨੂੰ ਕੁੱਟਣਾ ਤੂੰ ਬਾਲੇ ਕਹੀ ਜਾਂਦਾ।
ਏਦਾਂ ਲੱਗਣੀ ਇੱਥੇ ਇਹ
ਅੱਛਾ।
ਹੂੰ ਹਾਂ।
ਅੱਧੀ ਅੰਦਰ ਅੱਧੀ ਬਾਹਰ ਹੈ ਬਾਈ।
ਜੇ ਐ ਲਾਉਨੇ ਆ ਫਿਰ ਨਹੀਂ ਧੁੱਪ
ਨਾ ਫੇਰ ਤਾਂ ਤਾੜੇ ਨਹੀਂ ਹੈਗੀ। ਆਹ ਹੈ 73 ਜ਼ੀਰੋ ਇੱਕ
ਆਹ ਦੇਖ ਬੱਲਾਂ ਇੱਥੇ ਆ ਗਈਆਂ।
ਬਸ ਤਿਆਰੀ ਹੈ ਨਿਕਲਣੇ ਦੀ।
ਖੁੱਲਣ ਲੱਗੀਆਂ ਬਸ।
ਹੂੰ ਦੇਖ ਲਓ ਬਾਈ।
75 ਦਾ ਫਰਕ ਆ 75 ਥੋੜੀ ਜਿਹੀ ਚੌੜੀ ਜ਼ਿਆਦਾ।
ਹੂੰ।
ਲਾਣ।
ਬੂਜਾ?
ਨੇ ਫਸਿਆ ਵਾ।
ਹਾਂ ਇੱਕ ਦੂਏ ਚ। ਉਹੀ ਕਹਿੰਦਾ ਏ ਜਦੋਂ ਇੱਧਰਲੀ ਚ ਮਾੜੀ ਜਗ੍ਹਾ ਦਿਖਦੀ ਚ ਜਗ੍ਹਾ ਤਾਂ ਨੀ ਦਿਖਦੀ ਪਰਲੀ ਇਹ 75 ਜ਼ੀਰੋ ਇੱਕ ਹੈ ਬਾਈ।
ਇਹ ਚ ਤਾਂ ਦਿਖਦੀ ਨਹੀਂ
ਆ 73 ਮਾ ਚੱਲ ਮਾੜਾ ਮੋਟਾ ਬੀਜ ਹੁਣ ਨਵੇਂ ਲਾਏ ਆ।
ਬਾਕੀ ਬੱਲ ਦੱਸੂਗੀ।
ਬਲ ਦੱਸੂਗੀ। ਹੋ ਜੀ ਬਾਈ ਦੂਏ ਖੇਤ ਚ ਆਏ ਜੱਗੇ ਦੇ। ਹਾਂ।
ਧਰਤੀ ਦਾ ਇੰਨਾ ਫਰਕ ਆ ਉੱਥੇ ਵੀ 75 ਉਰੇ ਵੀ 75 ਰੇਮ ਸੇ ਰੇ ਉਹ ਪਾਇਆ ਰੇ ਸੇਮ ਪਾਇਆ।
ਹੂੰ ਉਰੇ ਕੱਦ ਜ਼ਿਆਦਾ ਸਿੰਧੂ।
ਉਰੇ ਜੀ ਜ਼ਿਆਦਾ ਮੰਨ ਲਈ।
ਆ ਦੇਖੋ ਬਾਈ ਇਹ ਵੀ 7501 ਕਿਹੜਾ ਦਾ ਇਹ 38 18 ਹੈ।
ਆ ਗੰਨਾ ਆਪਾਂ ਜਦ ਬੀਜਿਆ 18 95
95 ਯਾਰ 18 ਉਰੇ ਠੀਕ ਹੈ ਗੰਨਾ?
ਉਰੇ ਠੀਕ ਆ। ਗੰਨਾ ਉਹ ਵੀ ਠੀਕ ਤਾਂ ਇੱਧਰ ਉਰਲੇ ਪਾਸੇ
ਗੰਨਾ ਹੈਗਾ ਜੱਗੇ ਇਹ ਤੇਰਾ ਫੇਰ ਵੀ 8 ਫੁੱਟ ਦਾ।
ਆਹ 75 ਜ਼ੀਰੋ ਜ਼ਿਆਦਾ ਵੱਧ ਗਈ ਯਾਰ।
ਕਾਤੇ
ਦੇਖ ਤਾਂ ਅਸੀਂ ਕਿੱਥੇ ਆਉਂਦੀ ਆ ਮੈਂ ਡੌਲ ਪਾ ਖੜਾ ਇੱਕ ਫੁੱਟ ਡੌਲ ਆ।
ਹੂੰ।
ਉਰੇ ਉਰੇ ਜੀਰੀ ਆ।
ਬਾਈ ਆ ਨੀ ਮਾਰੀ ਗੱਲ ਕਰੀ ਤੀ ਵੀਡੀਓ 'ਚ ਵੀ ਮੰਡ 'ਚ ਲੱਗੀਆਂ ਪਈਆਂ ਛੋਟੇ ਛੋਟੇ ਦੇ ਲੱਗ ਜਿਹੜੇ ਗੋਲ ਹੈ ਛਤਰੀ ਟਾਈਪ ਹੈ।
ਤੁਸੀਂ ਕਾ ਦੇਖ ਕੇ
ਇਹ ਪਿਛਲੇ ਸਾਲ ਦੇਖ ਕੇ ਗਏ ਤੇ ਜਾਂ ਨਦੀ ਟੁੱਟੀ ਜਾਂ ਇੱਧਰ ਨੂੰ ਆਏ ਤੇ ਆਪਾਂ।
ਅੱਛਾ।
ਜਦ ਜ਼ਿਆਦਾ ਵੀ ਇੱਕ ਜਗ੍ਹਾ ਮੰਡ 'ਚ ਲੱਗੀਆਂ ਪਈਆਂ ਦੇਖ ਲੈ ਛੋਟੀ ਜਿਹੀ ਗੋਲ ਹੈ। ਲਓ ਜੀ ਬਾਈ ਜੱਗਾ ਲੈ ਕੇ ਚੱਲਿਆ ਮਸ਼ੀਨ।
ਬਾਈ ਕਿਹੜੀ ਮਾਲਾ ਚੱਲੀ ਆ ਆਹ ਪਾਸਾ ਪਹਿਲਾਂ ਆਹ ਪਾਸਾ ਪਹਿਲਾਂ
ਲੱਕੜੀ ਵਾਲੀ।
ਚੱਲ ਕੋਈ ਨਹੀਂ ਹੁਣ
ਆ ਲੰਬਾ ਹਾਂ ਲੈ ਲੈ ਚਲਾਏ ਘੁਮਾ ਲੂੰਗੇ।
ਆਏ ਘੁਮਾ ਦੂੰਗੇ
ਔੜ ਲਕਲੰਬ ਛਿੰਬ ਵਾਲਾ ਉਹ ਨਾ ਹੋ ਜਵੇ।
ਭਾਈ ਇਹ ਮਾਲਾ ਚੱਲੇ ਛੱਡ ਕੇ ਆਉਣੀ ਆ ਉਹ ਮਾਲਾ ਚੱਲੇ ਨਹੀਂ ਹੈਗੀ।
ਵਿੱਚ ਆ ਜਾ ਮੜਿਆ
ਲੈ
ਬੱਲੇ ਬੱਲੇ
ਜਿਸ ਦਾ ਜਿਸ ਦਾ ਏਸੀ ਵਾਲਾ ਆਪਣਾ ਉੱਥੇ
ਬੰਦੇ ਵਾਲਾ।
ਇੱਥੇ ਇੱਥੇ ਇੱਥੇ
ਵੀ ਉੱਥੇ ਛੱਡ ਕੇ ਆਉਣੀ ਹੈ
ਖੜ ਜਾ ਖੜ ਜਾ ਖੜ ਜਾ
ਇੱਥੇ ਓਪਨ ਚ ਕਰ
ਜੱਗੇ ਮੂਰੇ ਆ ਤੂੰ।
ਹੈ
ਮੈਂ ਪਿੱਛੇ ਜਾਂਦਾ ਤੂੰ ਮੂਰੇ ਆ।
ਉਹ ਬ੍ਰੇਕ ਲਾਈਨ ਟਰੈਕਟਰ 'ਤੇ ਬੈਠ ਕੇ। ਉਹ ਅਮਨੇ ਬ੍ਰੇਕ ਲਾਈਨ ਟਰੈਕਟਰ
ਟਰੈਕਟਰ ਰੁੜਦਾ ਉੱਪਰ ਬਹਿ ਜਾ।
ਤੂੰ ਜਾ ਯਾਰ।
ਉਹ ਜਾ ਯਾਰ
ਉੱਪਰ ਬਹਿ ਜਾ ਕਿਤੇ ਉਹੀ ਕੰਮ ਨਾ ਹੋ ਜਵੇ। ਔੜ ਲਕਲੰਬ ਛਿੰਬ ਵਾਲਾ।
ਬੈਕ ਗੇਅਰ ਚ ਪਾਇਆ ਵਾ ਊਂ ਇੱਕ ਟੱਸ ਭੰਦਾ ਬ੍ਰੇਕਾਂ ਦੱਬ ਕੇ ਰੱਖਦੀ ਧੱਕਾ ਲਾਉਣਾ। ਛੱਡੀ ਨਾ ਬਹਿ ਜਾ
ਫੀਲਿੰਗ ਲੈ ਲੈ ਵੀ ਮੈਨੂੰ ਚਲਾਉਣਾ ਆਉਂਦਾ ਏ।
ਬ੍ਰੇਕ ਲਾ ਦੇ ਅਜੀ ਤਾਂ ਕੁਝ ਵੀ ਇਹਦਾ ਫੜੀ ਵੀ ਨਹੀਂ ਹੈਗੀ ਹਲੇ
ਕੀ ਕਰਿਆ
ਟਾਇਰ ਜਾਮੇ ਤੇ
ਅਸੀਂ ਤਾਂ ਕੋਲ ਬਾਈ ਮੈਂ ਬਾਹਰ ਨਿਕਲ ਜੂ ਬਾਈ। ਜਾ।
ਥੱਲੇ ਲੱਗ ਗਈ।
ਦੇਖ ਲੱਕੀ ਨੂੰ ਚੱਲ ਜਾ।
ਮੂਰੇ ਲੱਗ ਗਈ।
ਵੈਰੀ ਗੁੱਡ
ਚੱਲ।
ਬਾ ਲਾਗੀ ਲਾਗੀ ਵੀਰੇ ਫਿਰ।
ਡਾਲਰ ਡਾਲਰ ਲਾਉਣੇ
ਹਾਂ ਮੈਨੇ ਬ੍ਰੇਕ ਦੱਬੀ ਵੀ ਆ।
ਖੁੱਲੀ ਹੋਈ ਆਉਂਗੀ
ਨਹੀਂ ਤਾਂ ਬ੍ਰੇਕ ਦੱਬੀ ਵੀ ਕਿਉਂ ਹੀ ਬੈਠਾ ਹੈ।
ਤੇ ਪਿੱਛੇ ਨੂੰ ਉਹ ਆਏ ਨਹੀਂ ਹੋ ਜਾਣੀ ਇਹ ਟੇਢੀ ਮੂਹਰੇ ਨੂੰ।
ਬਾਈ ਨੂੰ ਬਾਈ
ਲਓ ਜੀ ਬਾਈ ਮਸ਼ੀਨ। ਵੇਚਣੀ ਥੋੜੋ ਐ
ਹਾਂ ਆ ਲਾ ਲਾ
ਆਮਨੇ ਬਾਈ ਗਿਰ ਜੂਗੀ। ਇਹ
ਬਾਈ ਤੂੰ ਨਾ ਨਾ ਥੱਲੇ ਆ ਜੀ ਹੁਣ। ਇਹਦਾ ਜਿਹੜਾ ਕੋਈ ਕਰਨਾ ਕਰ ਦੇਣਾ।
ਨਹੀਂ ਗਿਰਦੀ ਮਨੇ। ਨਹੀਂ ਗਿਰਦੀ ਨਹੀਂ ਹੈਗੀ।
ਆਪਣੇ ਕੋਲ ਆ ਕੇ ਮੈਂ ਚੱਲਿਆ ਮਰਡੇ ਨੂੰ
ਕਿਹੜਾ ਮੈਂ ਚੱਲਿਆ ਹੋਰ ਅੱਡੇ ਨੂੰ। ਤੇਰੇ ਕਿਸੇ ਕੰਮ ਦੀ ਨਹੀਂ ਹੈਗੀ ਇਹ।
ਵੇਚਣ ਦੀ ਗੱਲ ਕਰਦਾ ਅਗਲਾ।
ਅੱਛਾ ਫੇਰ ਤਾਂ ਹੈਗੀ ਐ। ਲਓ ਜੀ ਬਾਈ ਜਿਹੜੇ ਪਾਵੇ ਲਿਆਂਦੇ ਤੇ ਪਾਵੇ ਨੇ ਟੌਰ ਆ ਬਾਈ। ਪਰ ਬਾਈ ਕਹਿੰਦਾ ਤੈਨੂੰ ਕੁੱਟਣਾ ਤੂੰ ਬਾਲੇ ਕਹੀ ਜਾਂਦਾ। ਲੈ। ਹੈ ਯਾਰ ਪੱਕਾ ਕੰਮ ਹੈ ਬਾਈ। ਮੈਂ ਤਾਂ ਕਿਹਾ ਮੈਂ ਕਿਤੇ ਕੱਚਾ ਕੰਮ ਆ ਪੱਕਾ ਯਾਰ ਪੂਰਾ।
ਇਹ ਬਜਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ ਉਹਦੇ ਜੀਰਾ
ਪੱਕਾ ਕੰਮ
ਹਾਂਜੀ ਪੂਰੀ ਬਾਈ।
ਬਜਰੀ ਸਤਿ ਸ੍ਰੀ ਅਕਾਲ ਜੀ।
ਮੋਰਚਾ ਫਤਿਹ ਹੋਇਆ ਨਹੀਂ
ਨਾ ਆ ਜੀਰਾ ਬਜਰੀ ਭਰ ਹੁੰਦੀ ਹੈ ਨਾ
ਨਾ ਦੂਜੀ ਬਜਰੀ ਆ।
ਇਹ ਪ੍ਰਧਾਨ ਜੀ ਇਹਦੇ ਉੱਪ- ਉੱਪਰ ਉਹ ਰੱਖੂੰਗਾ।
ਇੱਟਾਂ
ਇੱਟ ਰੱਖਣੀ ਆ ਹੁਣ।
ਹਾਂ ਫੇਰ ਪਕੜ ਪੂਰੀ ਹੈ ਭਾਈ ਇਹ ਵੀ ਪ੍ਰਧਾਨ ਨੇ ਨਵਾਂ ਹੀ ਕੱਢਿਆ ਤਜਰਬਾ।
ਰੱਖ ਕੇ
ਹੂੰ।
ਪੈਂਦਾ ਇੱਟਾਂ ਵਾਲੇ ਤੇ ਵੀ ਮਹਿੰਗਾ ਇਹ ਪਰ।
ਇੱਟਾਂ ਦੇ ਤਾਂ ਕਿਤੇ ਉਹਨੇ ਮਹਿੰਗਾ।
ਹੂੰ।
ਉਹ ਦੇਖੋ ਇੱਧਰ ਕੱਢਿਆ ਆ ਦੇ
ਹਾਂ ਅੱਛਾ ਐ ਐ ਰੱਖੋ ਇਹ ਪਏ ਬਾਈ।
ਇਹ ਵਿੱਚ ਫਿਰ ਬਜਰੀ ਭਰ ਹੋਣੀ ਹੈ ਨਾ
ਫੇਰ ਤਾਂ ਦਰਜ ਹੈ ਪੱਕੀ ਫੇਰ ਕਿੱਥੇ ਹਿੱਲਣਾ।
ਤਾਂ ਹੀ ਸਪੋਰਟ ਹੋਊਗੀ
ਪੂਰੀ ਬਾਈ ਦੇਖਣਾ ਇਹਦਾ ਕਬੂਤਰ ਕਿੱਥੇ ਗਿਆ?
ਉੜ ਗਿਆ ਵਾ ਉਹ ਕਰ ਗਿਆ ਜਾ ਕੇ
ਹਾਂ ਉਹ ਤਾਂ ਫਰ ਕੱਟੇ ਪਿਆ ਉਹ ਤਾਂ ਵਿਚਾਰਾ ਜਵਾਕ ਆ ਹਲੇ।
ਹਾਂ
ਐਦਾਂ?
ਇੱਦਾਂ ਲੱਗਣੀ ਇੱਟ ਇਹ।
ਅੱਛਾ।
ਹੂੰ ਹਾਂ।
ਅੱਧੀ ਅੰਦਰ ਅੱਧੀ ਬਾਹਰ ਹੈ ਬਾਈ।
ਜੇ ਐ ਲਾਉਨੇ ਆ ਫਿਰ ਨਹੀਂ ਇਹਦੇ ਉੱਪਰ ਹਾਂ ਨਹੀਂ ਫਿਰ ਇਹਦੇ ਉੱਪਰ ਤਾਂ ਕੰਮ ਖਰਾਬ।
ਨਾ ਫੇਰ ਤਾਂ ਤਾੜੇ ਨਹੀਂ ਹੈਗੀ।
ਉੱਚਾ ਹੋ ਜਾਣਾ ਬਾਈ।
ਨਹੀਂ ਪੂਰੀ। ਬਾਲਾ ਜਾ ਕੇ- ਪਾਵਾ ਦੇਖੀ ਤਾਂ ਕਿਲੋ ਦਾ ਹੈਗਾ।
ਪਤਾ ਬਹੁਤ ਲੈ
ਲੈ ਤਿੰਨ ਕਿਲੋ ਦਾ ਹੋਣਾ ਇਹ ਪਿਆ
ਲੈ ਐਕਣਾ ਤਾਂ ਫਿਰ ਐਕਣਾ ਹੀ ਠੀਕ ਹੋਣਾ।
ਹਾਂ।
ਹੂੰ
ਇਹ ਸਿੰਗਲ ਇੱਟ ਕੇ ਸਰ ਜੂਗਾ ਕਿ ਦੋ ਲੱਗੂਗੀ ਜੀ?
ਸਿੰਗਲ ਗਲੇ ਸਰ ਜਾਣਾ। ਲੈ।
ਨਾਲੇ ਡਿਜ਼ਾਈਨ ਪੈ ਜੂਗਾ ਜੀ।
ਹਾਂ ਡਿਜ਼ਾਈਨ ਪਾਉਣੇ ਆ। ਡਿਜ਼ਾਈਨ ਕਰਕੇ ਤਾਂ ਪੰਗਾ ਲੱਤਾ
ਹੂੰ
ਉਹ ਸਿੰਗਲੇ ਲੱਗੀ ਵੀ ਆ ਉਹ ਉੱਪਰ।
ਕਿੱਥੇ ਦੇਖ ਲਿਆ ਤਾਂ?
ਉਹ ਦੇਖ ਕੁਲਵਿੰਦਰ ਦੇ।
ਪਾ ਦੇ।
ਉਹ ਪਾ ਉਹ ਹੋਰ ਪਾਵੇ ਆ।
ਪਾਵੇ ਤਾਂ ਹੋਰ ਆ ਪਰ ਇੱਟ ਤਾਂ ਟਾਈਲੇ ਲੱਗੀ ਵੀ ਉੱਪਰ।
ਨਹੀਂ ਪ੍ਰਧਾਨ ਉਹ ਵੀ ਡਿਜ਼ਾਈਨ ਵਾਲੇ ਪਾਵੇ ਆ।
ਹਾਂ ਉਹ ਜ਼ਿਆਦਾ
ਹਾਂ ਉਹ ਫੱਟੀਆਂ ਜਿਹੜੇ ਬਾਹਰ ਪਈਆਂ ਦੀਆਂ।
ਹਾਂ ਹਾਂ ਹੈਗੀਆਂ ਨੇ।
ਹਾਂ ਉਹ ਪਰੇ ਜੀ
ਹਾਂ ਤੂੰ ਉੱਪਰ ਕਿਹੜਾ?
ਰੰਗ ਮਾਰਨ ਲੱਗਿਆ
ਕੀ ਮਾਰਨ ਲੱਗਿਆ। ਲੈ
ਰੰਗ ਨਾ ਮਾਰੀ ਥੱਲੇ ਕੁਛ ਵੀ ਨਹੀਂ ਰਹਿਣਾ।
ਇੰਨਾ ਡਿਜ਼ਾਈਨ ਪੈ ਜਾਣਾ ਬਾਈ।
ਹੂੰ।
ਮਤਲਬ ਚਾਰ ਚਾਰ ਉਂਗਲ ਆ ਗਏ ਦੋਨਾਂ ਸਾਈਡ।
ਹਾਂ ਹਾਂ ਚਾਰ ਇੱਧਰ ਚਾਰ ਉੱਧਰ ਹੀ ਜੇ ਮਸਾਲਾ ਭਰ ਕੇ ਡਿਜ਼ਾਈਨ ਪਾ ਦੇਣਾ।
ਹੂੰ
ਡਿਜ਼ਾਈਨ ਨਾ ਵਿੱਚ ਗੋਲੇ ਹੋ ਜਵੇ।
ਇਹ ਉੱਪਰ ਵੀ ਸਾਰੇ ਜਿਹੀ ਹੈ?
ਹਾਂ ਸਾਰੇ ਹਾਂ
ਟੋਟਲ ਇਹੀ ਹੈ ਜੰਗਲਾ? ਫੇਰ ਤਾਂ ਠੀਕ ਹੈ ਵਧੀਆ ਬਾਈ।
ਇਹ ਸਾਰੇ ਉਹੀ ਘੁੰਮਣਾ ਨਾ ਫਿਰ ਉੱਪਰ ਲਹਿਦਾ ਕਰਾ ਲਿਆ ਫਿਰ ਬੁਰਾ ਜਿਹਾ ਲੱਗਣਾ।
ਹੂੰ
ਹੂੰ, ਸੌ ਬਾਵਾ ਹੋਰ ਆਊਗਾ।
ਕਟੂਗਾ
ਕੱਟ ਗਿਆ।
ਘਟੇ ਹੀ ਆ।
ਪ੍ਰਧਾਨ ਜੀ ਪਾ ਮਾਲ ਵਧੀਆ ਬਣਾਈ ਉਹਨੂੰ ਕਿ।
ਹਾਂ ਮਾਲ ਵਧੀਆ ਮੈਂ ਤਾਂ
ਕਿ ਚਾਹੇ ਇੱਕ ਥੈਲਾ ਸੀਮੈਂਟ ਦਾ ਮੇਤੇ ਲੈ ਲੈ।
ਹਾਂ ਹੈਗੀ ਥੋੜੇ ਵਿੰਗੇ ਆ ਪਾਵੇ ਇਹਦੇ।
ਫਰਕ ਹੈ?
ਖੂੰਜੇ ਪਾ ਜਾ ਕੇ ਮੈਂ ਕੱਢੀ ਨਹੀਂ ਉਹ ਪਾਵੇ। ਕੱਟੀ ਵਿੰਗੀ ਆ ਉਹਦੀ ਚਿੱਟੀ
ਹਨਾ ਉਹ ਉਹ ਮੋੜੇ ਆਉਂਗੇ ਫਿਰ।
ਹੂੰ ਹੂੰ।
ਕਿ ਨਹੀਂ?
ਹਾਂ।
ਤਸੱਲੀ ਬਖਸ਼ ਕੰਮ 'ਚ
ਨਹੀਂ ਉੱਪਰ ਬੈਕ ਕਰਕੇ ਲਾ ਦਾਂਗੇ ਕੋਈ ਨਹੀਂ।
ਉਹ ਕਿੰਨਾ ਖੁੱਲ੍ਹਾ ਇਹ ਲੱਗਣ ਲੱਗ ਗਿਆ ਪਾਵੇ ਲਾਏ ਤੇ।
ਲੈ ਹੋ ਗਿਆ ਹੂੰ ਹੂੰ ਲੈ
ਪਹਿਲਾਂ ਛੋਟਾ ਲੱਗਦਾ ਤਾ ਪੂਰੀ ਇਹ। ਡਰ ਲੱਗਦਾ ਤਾ ਨਾ।
ਹੁਣ ਤਾਂ ਇਸ ਕਮਰੇ ਜਿੰਨੀ ਜਗ੍ਹਾ ਹੋ ਗਈ।
ਹੂੰ
ਹੂੰ ਹੂੰ ਹੂੰ
ਪੂਰੀ ਵੱਡੇ ਕੱਖ ਬਾਈ। ਮੀਂਹ ਪਵਾਉਂਗਾ?
ਹਾਂ ਵੱਢ ਕੇ ਲੱਦ ਕੇ ਟੁੱਕ ਤਾਂ ਨਾ ਬਈ ਮੀਂਹ ਨਹੀਂ ਪਾਉ
ਬਾਈ ਪੂਰੀ ਐਂ ਦੱਸ। ਉਧਰ ਸਪਰੇਅ ਵਾਲਾ ਭਈਆ ਫੋਨ ਕਰੀ ਜਾਂਦਾ ਕਿਆ ਕਰੀਏ?
ਉਹ ਆਹ ਲਾਈਟ ਉਹਦੇ ਵਾਲੀ ਚਾਰਜਰ ਵਾਲੀ।
ਲੈ
ਹਾਂ।
ਮੁੱਦਾ ਸਪਰੇਅ ਨੂੰ ਤੈਨੂੰ ਕਹਿੰਦਾ ਭਈਆ ਫੋਨ ਕਰਦਾ ਤੇ ਲਾਈਟ ਦੇਖ ਲੈ
ਮੈਂ ਤਾਂ ਉਹ ਦੇਖਦਾ ਉਹਦੇ ਵਲ ਗਈ ਹੱਥ ਨਾਲੇ ਵਲ ਗਈ।
ਹੂੰ ਇਹ ਮਹਿਕਮੇ ਨੇ ਜਿਹੜੀ ਮੰਗਾਈ ਤੀ ਉਹੀ ਹੈ ਕਿੰਨੇ ਦੀ ਬਾਈ?
ਹਾਂ।
300 ਰੁਪਏ ਦੀ ਹੋਣੀ ਹੈ
ਨਹੀਂ 300 ਦੇ ਦੋ ਆ ਸ਼ਾਇਦ।
ਦੋ ਦੀਆਂ?
ਹੂੰ।
ਇਹ ਫੇਰ ਇਹਦਾ ਚਾਨਣਾ ਕਿੰਨੇ ਕੁ ਹੁੰਦਾ?
ਚਾਨਣਾ ਜਾਂ ਤਾਂ ਆਉਣਾ।
ਹੈ।
ਜਦੋਂ ਕਿ ਬਲ ਜਾਣੀ ਸੈਂਸਰ ਦਾ ਵੀ ਕਿਹੜਾ ਉਹਨੇ ਲਾਈ ਵੀ ਬਾਹਰ
ਅੱਛਾ ਹਾਂ
ਹਾਂ। ਪ੍ਰਧਾਨ ਐਂ ਦੱਸ ਤੇ ਸਪਰੇਅ ਵਾਲੇ ਭਈਏ ਨੂੰ ਕਿਆ ਕਹੀਏ? ਪੂਰੀ ਦੱਸ ਕਰਾ ਦੀ ਰਹਿਣ ਦੀ।
ਉਹਨੇ ਗਰਮੀ ਬਹੁਤ ਆ
ਚੱਕ ਦੇ ਫੱਟੇ ਫਿਰ।
ਨਾ ਜੇ ਮੀਂਹ ਆ ਗਿਆ।
ਨਹੀਂ ਆ ਗਿਆ ਹੁਣ ਤਾਂ ਇਹ ਤੇਰੀ ਮਰਜ਼ੀ ਆ। ਕਿਹੜਾ ਇਹ ਪ੍ਰਧਾਨ ਨਹੀਂ ਆ ਗਿਆ ਭਾਈ ਹੁਣ ਤੇਰੀ ਮਰਜ਼ੀ
ਨਾ ਤੂੰ ਦੱਸ। ਪ੍ਰਧਾਨ ਤਾਂ ਕਹਿੰਦਾ ਜੀ ਦੋ ਜੇ 2 ਘੰਟੇ ਲੰਘ ਗਏ ਤਾਂ ਠੀਕ ਹੈ ਕਿਆ ਕਰੀਏ?
ਹਾਂ ਹਾਂ
ਦੋ ਨਹੀਂ ਦਿਹਾੜੀ ਤਾਂ ਲੰਘਣੀ ਚਾਹੀਦੀ।
ਵੀ ਰਹਿਣ ਦੀ ਅੱਜ?
ਹਾਂ
ਸੁੰਡੀ ਵਾਲੀ ਨੂੰ ਅ, ਦੋ ਲੱਗ ਜਾਣਗੇ।
ਸੁੰਡੀ ਵਾਲੇ ਨੂੰ ਦੋ ਲੰਘ ਜਾਣ ਉਹ ਤਾਂ ਮਰ ਜਾਂਦੀ ਮਿੰਟ ਚ
ਦੋ ਦਿਨ।
ਦੋ ਘੰਟੇ।
ਸੁੰਡੀ ਹੈ ਤਾਂ ਨਹੀਂ ਹੈਗੀ ਉਹ ਕਹਿੰਦਾ ਵੀ ਉਹ ਆਸਾ ਰੱਖੂੰਗੀ ਜੇ ਪੈਣ ਤੇ। ਜੇ ਹੁਣ ਧੋਏ ਦਿੱਤੀ ਕਰਦੀ ਹੈ ਪ੍ਰਧਾਨ ਕਿਹੜੀ ਹੈ?
ਕਲੋਰੋ ਕਰਨੀ ਕਿ ਫੇਮ
ਪਤਾ ਨਹੀਂ ਕਿਹੜੀ ਮੈਂ ਤਾਂ ਦੇਖੀ ਨਹੀਂ
ਕੋਰਾ ਜੀ ਨੇ ਮੰਦਾ ਦੀ ਸ਼ਾਇਦ।
ਅਗੂਰਾ ਜੀ ਨੇ ਹਾਂ।
ਹੈ? ਕੋਰਾ ਜੀ ਨੇ ਸੁੰਡੀ ਦੀ?
ਹਾਂ
ਉਹ ਹੈ। ਕਿਆ ਕਰੀਏ ਕਰਦੇ?
ਉਹ ਤਾਂ ਲੰਬਾ ਅਸਰ ਆ, ਡੇਢ ਕੁ- ਡੇਢ ਮਹੀਨੇ ਦਾ ਅਸਰ ਆ, ਮਹੀਨਾ ਡੇਢ ਮਹੀਨੇ ਖੜਕਾ ਦੇ ਫਿਰ ਚੱਕ ਦੇ ਫੱਟੇ ਹੁਣ।
ਖੜਕਾ ਦੀ ਟੈਲੀਫੋਨ ਕਰਨ ਦੀ ਹੈ ਟੈਲੀਫੋਨ ਖੜਕਾ ਦੀ ਕਰਨ ਦੀ ਹੈ
ਦੇਖ ਲਾ।
ਅੱਜ ਦਾ ਦਿਨ ਦੇਖ ਲੈ।
ਕਿਤੇ ਉੱਪਰ ਵਾਲਾ ਨਾ ਨਾ ਟੈਲੀਫੋਨ ਖੜਕਾ ਦੇਵੇ ਜਦੇ।
ਅੱਜ ਦਾ ਦਿਨ ਦੇਖ ਲੈ।
ਨਹੀਂ ਨਹੀਂ
ਜਾ
ਭਾਈ
ਬੱਦਲ ਮੌਸਮ ਹੋਇਆ ਵਾ ਗਰਮੀ ਵੀ ਹੈ।
ਹੂੰ ਗਰਮੀ ਵੀ ਅੱਜ
ਗਰਮੈਸ਼ ਆ
ਨਹੀਂ ਗਰਮੈਸ਼ ਆ।
ਕੰਮ ਖਰਾਬ ਹੋ ਸਕਦਾ ਰਹਿਣ ਦੀ ਫਿਰ।
ਘੰਟੇ ਤੱਕ ਜਾ ਗਿਆ ਤੇਰੀ ਕਰਦੇ ਕਰਦੇ ਧੋਤੀ ਫੇਰ।
ਨਹੀਂ ਰਹਿਣ ਦੇ ਬਾਈ।
ਭੈਣ ਦਾ ਵੀ ਖਰਚਾ ਵੀ ਕਰਨਾ ਇੰਨਾ।
ਪੱਕਾ
ਪ੍ਰਧਾਨ ਜੀ ਕਿੰਨੇ ਦੀ? ਪੂਰੀ ਕੋਰਾ ਜੀ ਨੇ ਮਹਿੰਗੀ ਥੋੜੀ ਜਿਹੀ ਦੂਈ ਗਿੱਲ ਤੇ।
ਹਾਂ ਹਾਂ 14 1500 ਰੁਪਏ ਕਿੱਲੇ ਦੀ ਆ
ਹੂੰ। ਪਰ ਫੇਰ ਉਹ ਕਹਿੰਦਾ ਵੀ ਸੁੰਡੀ ਨਾ ਪੈ ਗਈ।
ਹੂੰ।
ਜਿਹੜੀ ਪਈ ਗਈ ਉਹ ਧਰਮਰਾਜ ਕੋਲ।
ਹੋਰ ਕਿਆ
ਫੇਮ ਇਹ ਦੋਏ ਦਵਾਈਆਂ ਵਧੀਆ।
ਹੂੰ
ਲੜਦੀਆਂ ਵੀ ਨਹੀਂ ਹੈਗੀਆਂ।
ਹੂੰ
ਹੂੰ ਹੂੰ ਹੂੰ।
ਇਹ ਮਹਿੰਗੀਆਂ ਪਰ ਲੜਦੀਆਂ ਨਹੀਂ ਹੈਗੀਆਂ ਲਾ ਦਵਾਂ ਨਾ ਬਥੇਰਾ ਮੀਂਹ ਪੈ ਗਿਆ।
ਪੂਰੀ ਪਾਵਰ ਆਈ ਵੀ ਮੋਟਰ ਚਲਾਇਆ। ਹਾਂ। ਹਾਂ। ਮਨਸੂਏ ਪਾਣੀ ਪੂਰਾ ਹੋ ਗਿਆ?
ਹਾਂ ਉੱਥੇ ਪਾਣੀ ਹੈਗਾ।
ਨਹੀਂ ਪਾਵਰ ਤਾਂ ਆਈ ਨਹੀਂ
ਤਾਂ ਮੇਰਾ ਛੇੜਦਾ ਏ ਵੀ ਦੇਖਾਂ ਵੀ ਹਾਲੇ ਤਾਂ ਨਹੀਂ ਕਹਿੰਦਾ
ਹੂੰ
ਚੱਲਦੀ ਨਹੀਂ ਤੀ ਕੱਲ ਤਾਂ ਚੱਲਦੀ ਤੀ
ਪਾਣੀ ਪੂਰਾ ਨਹੀਂ।
ਨਾ ਨਾ ਪਰਸੋਂ ਦੀ ਆਈ ਵੀ ਆ।
ਪ੍ਰਧਾਨ ਖੇਤ ਭਰ ਕੇ ਤੇ ਇੱਕ ਵਾਰ ਐਨ
ਹਾਂ ਹਾਂ ਚੋਈ ਚੱਲਦੀ ਆ।
ਚੋਈ ਚੱਲ ਵੀ।
ਹਾਂ ਚੱਲ ਪੈਣੀ ਕੱਲ੍ਹ ਨੂੰ ਚੱਲ ਪਊਗੀ। ਪਾਣੀ ਜਾ ਰਿਹਾ ਨਾ ਪਿੱਛੇ ਦੇ ਹਲੇ
ਹੂੰ। ਜੇ ਅੱਜ ਮੀਂਹ ਪੈ ਗਿਆ ਬਾਈ ਫੇਰ ਤਾਂ ਹੋਰ ਵੀ ਤਾਂ
ਆ ਉਹੀ ਚਾਰਜਰ ਨਹੀਂ ਹੈਗਾ ਜਿਹੜਾ ਰੋਪੜ ਤੇ ਲਿਆਂਦਾ ਤਾ ਆ ਦੇਖ ਲੈ ਹੁਣ ਕਿੱਧਰ ਲਾਇਆ ਵਾ।
ਜਿਹੜਾ ਰੋਪੜ ਹਾਂ
ਪੂਰੀ ਕਿਹਾ ਹੋਇਆ ਤਾਂ ਉੱਥੇ ਜਾ ਕੇ ਜਾਂ ਪ੍ਰਧਾਨ ਨੇ ਕਿਹਾ ਕਹਿੰਦਾ ਚੱਲਦਾ ਨਹੀਂ ਇਹ ਹੈਂ?
ਹਾਂ
ਕਲਾਉਣਾ ਨਹੀਂ ਆਇਆ
ਲਾਉਣਾ ਨਹੀਂ ਆਇਆ
ਇਹਨੂੰ ਚਾਰਜ ਚਾਰਜਰ ਨਹੀਂ ਫਸਾਉਣਾ ਆਇਆ ਵਿੱਚ ਇਹ ਡਰੀ ਇਹ ਡਰੀ
ਫੋਨ ਚਾਰਜ ਲਾਉਂਦਾ ਹੋਣਾ ਇਹ ਤਾਂ ਰੱਖਿਆ ਬੱਪਰ ਬਾਈ ਨੇ
ਹਾਂ ਹਾਂ
ਉਰੇ ਹਾਂ
ਹੈ ਤਾਂ ਯਾਰ ਪੱਕਾ ਕੰਮ ਹੈ ਜਿੱਕਣਾ ਊਂ ਆਪਾਂ ਜੇ ਸਿੱਧੇ ਰੱਖੀਏ ਫੇਰ ਕੱਚਾ ਕੰਮ ਹੈ ਹੂੰ ਹੂੰ?
ਨਾ ਨਾ ਪੱਕਾ ਕੰਮ ਆ। ਹਲੇ ਇਹਦੇ ਪਰ ਲਪਾਈ ਹੋਣੀ ਆ। ਲਪਾਈ ਕਰਨੀ ਇਹਦੇ ਉੱਪਰ।
ਉਹ ਤਾਂ ਹੋਊਗੀ
ਇਹ ਜਾਂ ਪਲਾਸਟਰ ਕਰਨਾ ਨਾ ਫਿਰ ਵਧੀਆ ਲੱਗਣਾ।
ਹੂੰ
ਇਹ ਲਪਾਈ ਕੌਣ ਕਰੂਗਾ ਇਹਦੇ ਸਫਾਈ ਵਾਲੀ?
ਆ ਮਿਸਤਰੀ
ਲਪਾਈ ਇਹੀ ਕਰੂਗਾ। ਬਾਹਰ ਬਾਹਰ ਘੋੜੀ ਲੱਗਣੀ ਆ।
ਬੁਰਸ਼ੇ ਗੱਲ ਹੋਊਗੀ? ਬੁਰਸ਼ ਕੇ ਹੋਊਗੀ?
ਨਾ ਨਾ ਇੱਕ ਨਹੀਂ।
ਇੱਕਣਾ ਪ੍ਰਧਾਨ ਇੰਨੀਆਂ ਬਰੀਕ ਕੋਰਾ ਕਿਵੇਂ ਬਣ ਜੂਗੀ?
ਬਣਾ ਦੇਣੀ ਇਹਨਾਂ ਨੇ।
ਨਹੀਂ ਬਸ ਆਹ ਗੱਭੇ ਭਰਨੀ ਆ ਆਹੀ।
ਅ- ਅੱਛਾ ਮਹਾ ਕਿਤੇ ਪਾਵੇ ਵਾ ਕਹਿੰਦਾ ਵੀ ਪਾਵੇ ਵਾ ਕਰਨੀ।
ਭਰ ਕੇ ਇਹਨਾਂ ਨੇ
ਨਹੀਂ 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 ਪਾਵੇ ਬੰਨੀ ਹੋਣੀ
ਲੈ ਆਵੇ ਬਸ
ਹਾਂ।
ਪਾਵੇ ਦਾ ਰੰਗ ਹੁਣ।
ਹਾਂ ਨਾ ਪਾਵੇ ਵਾ ਰੰਗ ਹੋਣਾ ਹੈ ਵੀ ਇਹ ਤਾਂ
ਆਵੇ ਪਤਾ ਨਹੀਂ ਹੋਣੀ ਆਹ ਜਿਹੜਾ ਸੀਮਿੰਟ ਆ ਇਹਦੇ ਹੋ ਜੂ।
ਹੂੰ।
ਹੂੰ ਹੂੰ।
ਤੜ ਮੇਨ ਤੇ ਇਹਨੇ ਇੰਨੇ ਸਪੋਰਟ ਦੇਣੀ ਜਿਹੜੇ ਆ ਪਾ ਤੇ ਵਿੱਚ ਪਿੱਲਰ।
ਬਸ।
ਹਿੱਲਣੇ ਨੀ ਦੇਣਾ ਇਹਨੇ।
ਆਪਣੇ ਆਪ ਨਹੀਂ ਹਿੱਲਣੇ ਬਜਰੀ ਪਾਈ ਹੈ ਜੀ ਡਬਲ ਠੋਕ ਕੇ
ਹੂੰ। ਬਾਕੀ ਪ੍ਰਧਾਨ ਜਿਹੜੀ ਉੱਪਰ ਵਾਲੀ ਇੱਟ ਨਾ ਇਹਦੀ ਸਪੋਰਟ 'ਚ ਖੜ ਜਾਣੀ ਉਹੀ ਨਹੀਂ ਹਿੱਲਣੀ ਇੱਕ ਤਰ੍ਹਾਂ ਦੀ ਉਹ ਬਣ ਜਾਣੀ।
ਹਾਂ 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 ਹੋਰ ਕਿਆ ਇਹਦੇ ਉੱਪਰ।
ਸਸ ਸਲਾਹਾਂ ਬਹੁਤ ਕਰੀਆਂ ਪ੍ਰਧਾਨ ਨੇ ਬਾਈ ਇੱਥੇ ਉਹ ਲਾਉਣੀ ਤੀ।
ਟੈਲਟਾ ਲਾਉਣੀ ਆ ਹੂੰ।
ਟਾਇਲ ਫੇਰ ਨਹੀਂ ਕਹਿੰਦਾ ਵੀ ਛੱਡ ਪਰੇ ਹੁਣ।
ਟਾਇਲ ਗਿਰਦੀ ਆ।
ਗਿਰਦੀ ਏ
ਹੂੰ।
ਆ ਟਾਇਲ ਗਿਰ ਜਾਂਦੀ ਆ।
ਹੂੰ, ਤਾਂ ਕਰਕੇ ਵੀ ਪੇਂਟ ਇਹ ਫਿਰ
ਟਾਇਲ ਧਮਕ ਵੀ ਧਮਕ ਵੀ ਨਹੀਂ ਚੱਲਦੀ ਇੰਨੀ ਇਹ
ਹੂੰ
ਹਾਂ ਨਾ ਨਾ ਜਿੱਦਾਂ ਵਿਆਹ ਨੂੰ ਬੇਸ ਵੱਜ ਰਹੀ ਉਹ ਵੀ ਨੀ ਚੱਲਦੀ। ਹਾਂ।
ਧਮਕ ਤਾਂ ਪੈਂਦੀ ਆ
ਉਹ ਗਿਰੂਗੀ ਟਾਇਲ ਯਾਰ ਹੂੰ
ਹੈ?
ਧਮਕ ਤਾਂ ਧਮਕ ਹੀ
ਜਿਹੜੇ ਗਿਰੀ ਗਈ ਹੈ ਕਿ
ਮੇਰੇ ਵੀ ਗਿਰ ਗਿਆ ਮੈਂ ਮਹਿੰਗੀਆਂ ਤੇ ਮਹਿੰਗੀਆਂ ਕਿਤੇ ਮਾੜੇ ਮੋਲਾਂ ਮਾ ਵੀ ਗਿਰਦੀਆਂ ਮੈਂ ਦੇਖ ਲਈਆਂ ਟਾਇਲ ਦੇ ਹੁਣ ਉਹ ਪਤਾ ਨਹੀਂ ਸੀਮਿੰਟ 'ਚ ਜਾਨ ਨਹੀਂ ਹੈਗੀ।
ਹਾਂ ਨਹੀਂ ਨਹੀਂ ਆਉਣੇ ਜ਼ਿਆਦਾ ਜ਼ਿਆਦਾ ਕੱਚੇ ਪਰ ਲੱਗੇ।
ਵੀ ਪਤਾ ਨਹੀਂ ਟਾਇਲੇ ਭਰੀ ਹੋਈ ਆ।
ਜਿਕਣਾ ਮੈਂ ਹੁਣ ਕੱਚਾ ਕਰਿਆ ਹੋਇਆ ਤੇ ਇਹਦੇ ਪਰ ਨਹੀਂ ਟਾਇਲ ਗਿਰਦੀ।
ਹੂੰ।
ਜੇ ਇਹਦੇ ਉੱਪਰ ਆਪਾਂ ਨੇ ਹੁਣ ਟਾਇਲ ਲਾਉਣੀ ਆ ਬਣਾ ਕੇ ਭੰਨ ਕੇ ਚੀਰੇ ਜੇ ਦੇ ਕੇ ਫਿਰ ਗਿਰ ਜਾਣੀ।
ਹੂੰ
ਪਲੇਨ ਹੋ ਗਿਆ ਨਾ।
ਫੇਸ ਸਪੋਰਟ ਨਹੀਂ ਰਹਿਣੀ ਸਪੋਰਟ ਨਹੀਂ ਰਹਿਣੀ ਇਹਦੀ
ਹਾਂ ਪਲੇਨ ਹੋ ਗਿਆ ਜੀ। ਹੂੰ
ਚੱਕਰ ਉਹੀ ਆ। ਪਰ ਪ੍ਰਧਾਨ ਇੱਥੇ ਨਹੀਂ ਤੀ ਗਿਰਨੀ ਤੇਰੀ ਗਲਾਈਆਂ 'ਚ ਟਾਈਟ ਹੋ ਜਾਣੀ ਸੀ ਉਹ ਟਾਇਲ।
ਹਾਂ ਹਾਂ ਆਪਣੇ ਫਿਰ ਵੀ ਬਰੀਕੀ ਵਾਲੀ ਚੀਜ਼ ਨਾਲ ਤੇ ਹੁਣ ਪੇਂਟ ਕਰਾ ਦੇਣਾ ਆਪਾਂ ਨੇ।
ਇੱਕ ਜਿਹਾ ਵਧੀਆ ਲੱਗੂਗਾ।
ਹਾਂ ਇੱਕ ਜਿਹਾ ਵਧੀਆ।
ਪ੍ਰਧਾਨ ਇਹ ਚਾਰ ਦੀਵਾਰੀ ਘੁੰਮੂਗਾ ਕਿ ਬਸ ਉਹ ਹੱਦ ਹੈ?
ਵੱਢ ਟੁੱਕ
ਨਾ ਹੱਦ ਆ ਉਹ ਬਸ ਹੂੰ
ਬਸ ਠੀਕ ਹੈ।
ਨਹੀਂ ਮੈਂ ਕਿਹਾ ਟਾਇਲ ਦੀ ਵੱਢ ਟੁੱਕ ਬਹੁਤ ਹੁੰਦੀ ਹੈ
ਨਹੀਂ ਉਹ ਟਾਇਲ ਛੋਟੀ ਜਿਹੀ ਪੂਰੀ। ਹੂੰ ਹੂੰ
ਅੱਛਾ
ਵੱਢ ਟੁੱਕ ਵੀ ਪ੍ਰਧਾਨ ਜੀ ਥੋੜੀ ਬਹੁਤੀ ਹੋ ਹੀ ਜਾਂਦੀ ਹੈ।
ਨਾ ਹੋਣੀ ਤੇ ਲੱਗੀ ਜਾਣੀ ਤੀ ਜਾਣੀ ਉਹ ਵੱਧ ਵਾਲੀ ਵੀ।
ਹੂੰ ਬਾਲੇ ਬਾਈ ਬੰਦੇ ਨੇ ਜਿਹੜੇ ਪਾਵੇ ਵਧੀਆ ਬਣਾਏ ਆ। ਕਿ ਕਿ ਤੁਹਾਨੂੰ ਆਇਆ ਤੇ ਵੀ ਤਾਰਾਂ ਤੂਰਾਂ ਠੀਕ ਕੇ ਪਾਈ।
ਹਾਂ ਨਹੀਂ ਠੀਕ ਆ। ਤਾਂ ਹੀ ਤੇ ਪਰ ਵਜਨ ਘੱਟ ਰੱਖਣਾ ਟਾਇਲਟ ਲਾ ਦੇਣੀ ਬਸ ਐਂ ਕਰਕੇ। ਡਿਜ਼ਾਈਨ ਪਾ ਜਾਣਾ ਉਹਦੇ ਵਿੱਚ।
ਟੌਰ ਬਣ ਜਾਣੀ।
ਹਾਂ।
ਜੀਰਾ ਬਜਰੀ ਭਰੀ ਵੀ ਹੈ ਨਾ।
ਹਾਂ ਜੀਰਾ ਬਜਰੀ ਭਰੀ ਵੀ ਆ ਵਧੀਆ ਜਾ ਥੋੜੀ ਜਿਹੀ
ਹੂੰ
ਉਹ ਨਾਲੇ ਪੂਰੀ ਨੌਕਾ ਲੈ ਕੇ ਚੰਡੀਗੜ੍ਹ ਤੇ ਆਇਆ ਪਿਆ ਇਹ। ਬੰਦੇ ਨੂੰ ਟੋਕਣ ਜੋਗੇ ਹੈਗੇ ਆ ਆਪਣੇ ਏਰੀਏ ਮਤੇ ਤਾਂ ਆਇਆ ਪਿਆ ਇਹ।
ਹੂੰ ਹੂੰ ਓਕੇ ਲੈ ਟੱਕੂਗਾ ਕਿਆ ਜੇ ਟੁੱਟ ਗਿਆ ਫਿਰ ਬਹੁਤ ਕੱਢਣਾ ਔਖਾ ਇਹ।
ਤਾਂ ਟੁੱਟਦੇ ਨਹੀਂ ਹੈਗੇ ਬਾਈ।
ਹੂੰ।
ਜੇ ਵਿੱਚ ਸੈੱਟ ਹੋ ਕੇ ਟੁੱਟਣੇ ਨਹੀਂ ਹੈਗੇ ਕਿਉਂਕਿ ਬੰਦੇ
ਹਾਂ
ਟੁੱਟਣੇ ਬਿਨਾਂ ਨੂੰ ਕਿਹੜੇ ਲੋਡ ਪੈਣਾ।
ਨੇ ਜਾਂ ਖੜਨਾ ਏ ਉੱਪਰ ਖੜਨਾ ਸਪੋਰਟ ਦੇ ਕੇ ਉੱਪਰ ਇੱਟ ਲੱਗ ਜਾਣੀ।
ਹੂੰ ਹੂੰ ਓਕੇ
ਟੁੱਟਦੇ ਤਾਂ ਜਿਹੜਾ ਮਾਲ ਮੂਲ ਹੋਵੇ ਜਿੱਥੇ ਜ਼ਿਆਦਾ ਏ ਫੇਰ ਉੱਥੇ ਟੁੱਟ ਜਾਂਦੇ ਆ।
ਤਾਂ ਹੀ ਜੀਰਾ ਬਜਰੀ ਲੈਂਦੀ ਹੈ।
ਹੂੰ।
ਜੀਰਾ ਬਜਰੀ ਤਾਂ ਬਹੁਤ ਤਕੜੀ ਏ ਇਹ।
ਓਕੇ
ਉਧਰ ਮਹਿਕਣਾ ਹੀ ਲੱਗੇ ਪਏ ਆ।
ਕੀ ਗੱਲ?
ਮਕਾਨ ਪਾਉਣਾ ਏ।
ਹਾਂ
ਅੱਛਾ ਆਹੋ ਮੈਂ ਕਹਿੰਦਾ ਏਸੀ ਪੱਟਣਾ ਹੁਣ ਅੱਜ
ਸਮਾਨ ਕੱਢਿਆ ਸਾਰਾ ਹੀ ਬਾਹਰ ਅੱਜ। ਹਾਂ
ਢਾਉਣਾ ਉਹਨਾਂ ਨੇ ਸਾਰਾ ਉਹ
ਹੈ
ਹਾਂ ਹਾਂ ਨਾ ਪਾਉਣਾ ਪਿੱਛੇ ਆ ਮੂਹਰੇ ਵਾਲਾ ਵੀ ਢਾਉਣਾ ਪੈਣਾ।
ਨਹੀਂ ਏਸੀ ਪੱਟਣਾ ਹੁਣ?
ਹਾਂ ਉਹਨੇ ਨੇ ਪੱਟਣਾ ਏ।
ਹਾਂ ਉਹ ਕਹਿੰਦਾ ਮੈਨੂੰ ਲੱਗਦਾ ਜਾਣਾ
ਮੂਹਰੇ ਵਾਲਾ ਬਰੈਂਡਾ ਪਟਾਉਣਾ
ਮਕਾਨ ਤਾਂ ਪਿਛਲੀ ਸਾਈਡ ਤੇ ਪਾਉਣਾ ਉਹ ਵੀ ਢਾਉਣਾ ਪੈਣਾ ਫਿਰ ਮੂਹਰੇ ਵਾਲੇ ਚੁਬਾਰੇ ਚੁਬਾਰੇ ਸਾਰਾ ਕੁਝ ਢਾਉਣਾ ਪੈਣਾ ਪੱਧਰ ਤੇ ਫਿਰ
ਸਾਰੇ ਚੁਆਰਾ ਵੀ
ਹੂੰ
ਤਾਂ ਹੀ ਮੂਹਰੇ ਵਿਹੜਾ ਆਊਗਾ।
ਪਤਾ ਏਡਾ ਬੜਾ ਕਿਹੜਾ ਢਾਉਂਗੇ ਇਹ
ਲੈ ਮੇ ਪੂਰੀ ਗੱਲ ਸੁਣ ਲੈ।
ਨਾਟਿਆ ਜਾਣਾ ਪਤਾ ਵੀ ਨਹੀਂ ਲੱਗਣਾ।
ਮਸ਼ੀਨ ਨਾਲ ਢਾਉਂਗੇ ਫਿਰ ਹੈਂ।
ਲੇਬਰ ਵਾਲਿਆਂ ਨੇ ਜਾਂ ਰੁਪਈਆ ਪੰਜਾਹ ਸੱਠ ਹਜ਼ਾਰ ਲੈਣਾ ਉਹਨਾਂ ਨੇ ਢਾ ਲੈਣਾ।
ਹੂੰ
ਉਹ ਹਿਲਟੀਆਂ ਬਹੁਤ ਬੜੀਆਂ ਆ ਗਈਆਂ ਹੁਣ।
ਹਾਂ ਓਕੇ
ਲੈਂਟਰ ਪੜਾ ਲਾ ਜੋ ਮਰਜ਼ੀ ਪੜਾ ਲੈ। 70 70 ਕਿਲੋ ਦੀ ਐ 70 70 ਕਿਲੋ ਦੀ ਐ।
ਉਹ ਜਿਹੜੀਆਂ ਬਿਲਡਿੰਗਾਂ ਗੇਰ ਦਿੰਦਾ ਅਗਲਾ।
ਅੱਗੇ ਵਾਲਾ ਕੰਮ ਗਿਆ ਹੁਣ ਵੀ ਘਣ ਮਾਰੀ ਜਾਓ।
ਹੂੰ ਓਕੇ
ਹਿਲਟੀ ਆ ਗਈ। ਸਾਲ ਲੱਗ ਜਾਂਦਾ ਬਾਈ ਇਹ ਮਕਾਨ ਪਾਉਣਾ।
ਹੂੰ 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 ਹੂੰ
ਨਾਰਮਲ ਜੀ ਗੱਲ ਕਿ ਨਹੀਂ ਪੂਰੀ?
ਸਾਲ ਤਾਂ ਪੱਕਾ।
ਲੱਗ ਜਾਂਦਾ ਆਰਾਮ ਕਰ ਭਾਈ।
ਹੂੰ। ਉਹਨਾਂ ਇੱਕ ਕਮਰਾ ਇਹ ਰੱਖ ਲਿਆ ਉਹਨਾਂ ਨੇ।
ਸਾਲ ਤਾਂ ਪੱਕਾ
ਹੂੰ ਪੈਣੇ ਸੋਣੇ ਨੂੰ।
ਹੂੰ ਉਹ ਚ ਸਮਾਨ ਰੱਖ ਲੈਣਾ। ਬਾਈ ਆਪਣੇ ਵੀ ਤਾਂ ਸਾਲੇ ਹੋ ਗਿਆ।
ਹੂੰ ਪੁੱਛ ਲੈ ਨੂੰ ਆ ਦੇ ਦਿੰਦਾ ਉੱਪਰ ਮੈਂ ਤੈਨੂੰ ਕੱਲ੍ਹ ਲੱਗ ਜਾਣੇ ਪਹਿਲਾਂ ਪਰਸੋਂ ਨੂੰ ਠੀਕ ਹੈ ਹਾਂ
ਅੱਗੇ ਰਹਿਣਾ ਹੀ ਭਾਈ ਏਸੀ ਲਈ ਚ
ਨਾ ਨਾ ਹੈਗਾ ਉਹਨਾਂ ਦੇ ਇੱਕ ਕਮਰਾ ਲੈ।
ਦੋ ਕੂਲਰ ਪਏ ਆ ਪੱਖਾ ਲਾ ਦੇਣੇ ਦੋ ਨਾ ਠੀਕ ਨਹੀਂ ਗੱਲ? ਹਾਂ।
ਆ ਗਿਆ।
ਇਹ ਇਹ ਸਾਹ ਆ ਗਿਆ
ਪੂਰੀ ਕਹਿੰਦਾ ਨਵੇਂ ਰਿਸ਼ਤੇਦਾਰ ਆ ਗਏ ਉਹ ਲੱਗਿਆ ਕਿੱਥੇ ਆਈ।
ਆ ਸਾਈਡ ਬਦਲੀ ਬਦਲੀ
ਪੂਰੀ ਚੜ ਕੇ ਰਹਾਈ ਤਾਂ ਹੁਣ ਪੌੜੀ ਸੈੱਟ ਹੋ ਗਈ।
ਹਿੱਲਦੀ ਆ ਹਿੱਲਦੀ ਹੈਗਾ ਕਿਤੇ ਮੈਂ ਥੱਲੇ।
ਡਰੀ ਨਾ।
ਚੱਲਦੀ ਨਹੀਂ ਮੈਂ ਤੈਨੂੰ ਇਦਾਂ ਕਹਿਣਾ
ਤੈਨੂੰ ਡਰਾਇਆ ਏ। ਹਾਂ। ਸਟੈਪ ਬਹੁਤ ਹੈ ਨਾ ਪੂਰੀ। ਹਾਂ।
ਹੂੰ ਸਟੈਪ ਤਾਂ ਬਣਨੇ ਹੀ ਤੇ ਨੇ ਹੂੰ
ਹਾਂ। ਪੱਕਾ ਕੰਮ ਹੈ? ਚੱਲ ਉੱਪਰ ਤੇ ਵੀ ਦੇਖ ਆਈਏ ਹੁਣ ਇੱਕ ਵਾਰ ਪ੍ਰੋਜੈਕਟ
ਆ ਜਾ ਆ ਜਾ
ਲੈ ਪੌੜੀ ਵਧੀਆ ਬਾਈ ਤੇਰੀ। ਪਰ ਘੁੰਮਣ ਘੇਰੀ ਬਹੁਤ ਹੈ।
ਹਾਂ ਹਾਂ ਘੁੰਮਣ ਘੇਰੀ ਤਾਂ ਨਹੀਂ ਰਹਿਣੀ ਉਹ ਫੇਰ
ਹੁਣ ਤੇਰੀ ਹੁਣ ਬਣਾਈ ਆ।
ਬਾਈ ਓਏ ਲੱਤਾਂ ਕੰਬਦੀਆਂ।
ਢਿੱਲੇ ਬਹੁਤ ਆ ਮੈਂ ਤੁਹਾਨੂੰ ਚਾਰ ਦਿਨ ਚਾਹਾਂ ਹੀ ਪਿਲਾਈ ਜਾਊਂਗਾ ਦਮ ਦੇ ਕੇ ਨਿਬੇੜੋ ਕੰਮ ਛੋਟੂ ਉਹਨਾਂ ਨੂੰ ਕਹਿੰਦਾ ਮੈਂ ਕਿਹਾ ਦਮ ਦੇ ਕੇ ਲਾ ਦੋ ਹੁਣ ਤੁਹਾਨੂੰ ਚਾਰ ਦਿਨ ਮੈਂ ਚਾਹਾਂ ਹੀ ਪਿਲਾਈ ਜਾਊਂਗਾ।
ਕੌਣ ਕੌਣ
ਚਾਹ ਪਿਲਾ ਕੇ ਸਾਨੂੰ ਅੱਕ ਗਏ ਹੁਣ ਛੇਤੀ ਕੰਮ ਨਿਬੇੜ ਦੋ ਬੰਦਾ ਕਿਹਦਾ। ਹਾਂ ਕਬੂਤਰ ਤਾਂ ਨਹੀਂ ਆਇਆ ਕੋਈ?
ਹਾਂ ਉਹ ਪਿੰਡਾ ਬੈਠੀ ਉੱਧਰ ਨਹੀਂ ਜਾਈ
ਆ ਉੱਪਰ।
ਕਿੱਥੇ ਬੈਠੀ ਆ ਇਹ ਕਿੱਥੇ ਤੇ ਆ ਗਿਆ?
ਅੱਛਾ ਹਾਂ ਇਹਦੇ ਕਿੰਨੀਆਂ ਬੈਠੀਆਂ? ਦੇਖੀ ਲੱਗ ਜਾਂਦੀ ਠੰਡੀ ਜਗ੍ਹਾ।
ਇੱਧਰ ਆਇਆ ਪ੍ਰਿੰਟਰ ਦਾ ਗਰੁੱਪ ਆ ਗਿਆ। ਸਤਿ ਸ੍ਰੀ ਅਕਾਲ। ਲੈ।
ਦੇਖੀ ਨਹੀਂ ਤੇ ਭਿੰਡਾ ਨੂੰ
ਉਹ ਆ ਗਈ ਗੈ ਨਵੀਂ।
ਆ ਜਾਣੀ ਆ ਫੇਰ ਆ ਪ੍ਰਧਾਨ ਇੱਕ ਤੈਨੂੰ ਮੌਜ ਆ।
ਕਾਦੀ
ਹੋਰ ਦਾ ਬਣੇ ਗਣਾ ਬਾਜੀ ਕੋਠੀ ਜਾ ਕੇ ਹਰਾ ਭਰਾ ਦੇਖੀ ਆ
ਨਾ ਸਾਹ ਸ਼ੁੱਧ ਹੋਣਾ ਹੈ। ਪਰ ਇਹ ਕਾਰਬਨ ਡਾਈਆਕਸਾਈਡ ਹੈ ਛੱਡਦੇ ਆ ਇਹ ਆਕਸੀਜਨ ਲੈਂਦੇ ਆ। ਕਿਤੇ ਆਕਸੀਜਨ ਸਾਰੀ ਨਾ ਖਿੱਚ ਲਵੇ।
ਰਾਤ ਨੂੰ ਛੱਡਦੇ ਆ।
ਹਾਂ।
ਦਿਨ ਤੋਂ ਲੈਂਦੇ ਆ।
ਹੂੰ।
ਦਿਨ ਨੂੰ ਵਧੀਆ ਫਿਰ
ਨਾਲੇ ਪੂਰੀ ਸਾਹਮਣੇ ਗੁਰੂ ਘਰ ਹੈ।
ਹੋਰ ਕਿਆ
ਠੀਕ ਨੀ ਇੱਧਰ ਨੂੰ ਵੀ ਸਾਹਮਣੇ ਦੋਹਾਂ ਸਾਈਡ ਗੁਰੂ ਘਰ ਹੈ।
ਹੋਰ ਕਿਆ
ਇੱਧਰ ਠੰਡੀ ਹਵਾ।
ਹੂੰ। ਚਲੋ ਵਧੀਆ। ਪ੍ਰਧਾਨ ਇਹ ਇੱਧਰ ਬੰਦ ਹੋਊਗਾ ਖੁੱਲ੍ਹਾ ਹੀ ਰਹਿਣਾ ਇਹ ਪ੍ਰੋਜੈਕਟ ਆਹ।
ਕਿਹੜਾ? ਇਹਨੂੰ ਬੰਦ ਕਰਨ ਦਰਵਾਜ਼ਾ ਲੱਗਦਾ ਲੱਗਦਾ ਕਰ ਦੇਣਾ ਹੋਰ ਕਿਆ
ਦਰਵਾਜ਼ਾ ਲੱਗ ਜਾਵੇ ਫਿਰ ਵਧੀਆ। ਲੈ, ਖਾਸਾ ਕੰਮ ਹੈ ਯਾਰ ਪੂਰੀ ਟਾਈਮ ਲੱਗਣਾ ਤੂੰ ਕਹੀ ਜਾਣਾ ਚਾਹ ਪੀ ਜਾਉਂਗੇ ਚੀਰੀ ਮਾਰਨੇ ਟਾਈਮ ਲੱਗਣਾ।
ਚਲੋ ਗਿਆ
ਜਾਂ ਪ੍ਰਧਾਨ ਇਹ ਪਹਿਲਾਂ ਹੀ ਤੁਸੀਂ ਰੱਖ ਲੈਂਦੇ।
ਪਹਿਲਾਂ ਸਕੀਮ ਨਹੀਂ ਪਹਿਲਾਂ ਦੂਆ ਲਾਉਣ ਦੀ ਸਕੀਮ ਤੀ ਲੋਹੇ ਵਾਲਾ ਹੂੰ।
ਹਾਂ। ਬਾ ਉਹੀ ਚੱਕਰ ਦਾ। ਜੇ ਪਹਿਲਾਂ ਸਕੀਮ ਹੁੰਦੀ ਫੇਰ ਹੋ ਜਾਣਾ ਦਾ ਨਹੀਂ ਬਾਈ ਜੀ ਤਾਂ?
ਇੰਨਾ ਟਾਈਮ ਵੀ ਲੱਗਦਾ ਨਹੀਂ।
ਹੂੰ
ਚਲੋ ਬਈ ਚੱਲੀਏ ਫਿਰ
ਚਲੋ ਬਾਈ। ਆ ਬੱਲਾ ਪੂਰੀ ਕਹਿੰਦੇ ਏਸੀ ਦੀ ਹਵਾ ਲੈਣ ਆਇਆ ਤੇ ਤਾਂ ਭਰਿੰਡਾ ਕੇ ਭਰਿਆ ਪਿਆ। ਲੈਣੀ ਹਵਾ?
ਇਹਦੇ ਤਾਂ ਭਿੰਡਾ ਹੀ ਪਾਉਂਦਾ ਇਹਦੇ ਚ।
ਇਹਦਾ ਭਰਿੰਡਾ ਕੇ ਭਰਿਆ ਪਿਆ ਬਾਈ। ਹਾਂ।
ਤਾਂ ਹੀ ਕਹਿੰਦਾ ਕਹਿੰਦਾ ਕੂਲਰ ਲਾ ਦਿੰਦੇ ਆ।
ਨਾ ਬਾਈ ਚੱਲ ਚਲੀਏ। ਛੇੜਦਾ ਏ ਬਾਈ। ਕੰਮ।
ਹਾਂ ਲੈ ਇੰਨੀਆਂ ਭਿੰਡਾ
ਲਓ ਜੀ ਬਾਈ ਮੰਡ ਏਰੀਏ ਚ ਆਏ ਆ। ਜੱਗੇ ਦੇ ਇੰਜਣ ਵਾਲੇ ਖੇਤ ਪਾ ਜੀਰੀ ਦੇਖਣ 7501 7301 ਹਾਂ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਹਿੰਦੂ ਬਾਈ ਲਾਗੇ ਰੂਟ ਲੱਗਣਾ ਹੈ ਤੇਰੇ ਟੂਰ ਲੱਗਣ ਲੱਗੇ ਵੰਡ ਤੇ। ਆ ਕਿਹੜੀ ਜੱਗੇ?
ਟਰੈਕਟਰ ਹੈ
ਇਹ ਹੈਗੀ ਬਾਈ 7301 ਪਹਿਲਾਂ ਬੁੱਝਾ ਐਂ ਲੱਗਦਾ ਤਾਂ ਵੀ ਜਾਨ ਕੱਢ ਹੁਣ ਕਿਆ ਹੋ ਗਿਆ? ਬੋਲੇ ਜਾ ਗਈ।
ਹੋਰ ਤੇ ਮਿੱਟੀ ਵੀ ਚੱਕ ਹੋਈ ਵੀ ਮਾੜੀ ਜੀ ਤੇ ਕਹਿੰਦਾ ਵੀ ਇਹ ਨਿਸਰਨ ਲੱਗ ਗਈ।
ਹੂੰ
ਉਹਦੇ ਚੱਕੀ ਦੀ ਮਿੱਟੀ
ਬਾਕੀ ਜਿਹੜੀ ਇਹ 7301 ਹੈ ਇਹ ਚ ਬਾਈ ਪਤਾ ਨਹੀਂ ਬੀਜ ਵਿੱਚ ਛਿੱਟਾ ਮਿਕਸ ਆ ਉੱਚਾ ਨਹੀਂ ਮੈਂ। ਉਦਾਂ ਦੇਖਣੇ ਨੂੰ ਵਧੀਆ ਏ ਪਰ ਵਿੱਚ ਬਹੁਤ ਹੈ। ਜਿੱਕਣਾ ਕਿਤੇ ਨਦੀ ਮੈਂ ਝੂੰਡ ਖੜੇ ਹੁੰਦੇ ਸਿੰਧੂ ਉੱਕਣ ਲੱਗਦੇ ਨਾ।
ਪਾਈ ਜਾਂਦਾ ਨਾ ਮਿੱਟੀ ਚੱਕਣਾ
75 ਤੇ ਨਹੀਂ ਹੈਗਾ ਇਹਨੂੰ।
ਹਾਂ?
ਮਿੱਟੀ ਚੱਕਣਾ ਫਰਕ ਪੈ ਜਾਂਦਾ।
ਹੂੰ ਆ ਜਾ। ਆ 7501 ਆ ਭਾਈ। ਇੱਥੇ ਹੀ ਦਿਖਾਉਣੀ ਥੋੜੀ ਗਾਹਾਂ ਆ ਜਾ ਉਰੇ ਸ਼ੋਰ ਆ ਆ 7501 ਹੈ। ਜੀਰੀ ਤੇਰੀ ਫੁੱਲ ਤਕੜੀ ਜੱਗੇ ਨਿਸਰ ਵੀ ਗਈ ਯਾਰ। ਆ 73 ਆ ਬਾਈ। 73 ਚ ਹਲੇ ਮਾੜਾ ਜਿਹਾ ਖੇਤ ਖਾਲੀ ਲੱਗਦਾ ਦੇਖਣ ਨੂੰ। ਆ ਦੇਖੋ ਬਾਈ। ਧਰਤੀ ਦਿਖਦੀ।
ਉਹਨੇ ਮਿੱਟੀ ਚੱਕ ਹੋਈ ਵੀ ਆ
ਮਿੱਟੀ ਚਾ ਕੋਈ ਪਿਆ ਉਹ ਚੱਲ ਦਿਖਾਉਣੀ ਤਾਂ ਹੈਗੀ ਆ ਰਿਹਾ ਇੱਧਰ ਠੀਕ ਹੈ। ਇੱਧਰ ਨਹੀਂ ਕੁਛ ਵੀ ਦਿਖਦਾ ਜੱਗੇ।
ਇਹ ਹੋਰ ਤਰ੍ਹਾਂ ਦਾ
ਹੂੰ ਸਿੰਧੂ ਕਿਆ ਦੇਖਦਾ?
ਚੂਹਾ ਜੀ
ਚੂਹੇ ਤੇ ਕਿਆ ਕਰਾਉਣਾ ਤੈਂ?
ਚੂਹਾ ਹੀ ਖਾ ਜਾਣਗੇ ਇਦਾਂ ਹੀ ਪਾੜ ਕੇ ਇਹਨੂੰ ਕਰੇਲੇ ਹੁਣ ਭਰ ਕੇ।
ਕਿੱਥੇ?
ਉਹਦੇ ਹੇਠਾਂ ਵੱਢ
ਤੈਨੂੰ ਦੇਖ ਕੇ ਡਰ ਗਿਆ। ਐ ਭਾਈ ਇੱਧਰ ਕਹਿੰਦਾ ਜੱਗਾ ਵੀ ਇੱਧਰ ਫਰਕ ਹੈ। ਹਾਂ।
ਆਹ ਤੇ
ਆਹ ਹੈ 73 ਜ਼ੀਰੋ ਹੈ
ਆ ਦੇਖ ਬੱਲਾਂ ਇੱਥੇ ਆ ਗਈਆਂ।
ਹੂੰ। ਬਸ ਤਿਆਰੀ ਹੈ ਨਿਕਲਣੇ ਦੀ।
ਖੁੱਲਣ ਲੱਗੀਆਂ ਬਸ।
ਹੂੰ ਦੇਖ ਲਓ ਬਾਈ।
75 ਦਾ ਫਰਕ ਆ 75 ਥੋੜੀ ਜਿਹੀ ਚੌੜੀ ਜ਼ਿਆਦਾ।
ਹੂੰ।
ਲਾਣ।
ਬੂਝਾ?
ਨੇ ਫਸਿਆ ਵਾ।
ਹਾਂ ਇੱਕ ਦੂਏ ਚ। ਉਹੀ ਕਹਿੰਦਾ ਏ ਜਦੋਂ ਇੱਧਰਲੀ ਚ ਮਾੜੀ ਜਗ੍ਹਾ ਦਿਖਦੀ ਚ ਜਗ੍ਹਾ ਤਾਂ ਨੀ ਦਿਖਦੀ ਪਰਲੀ।
ਹੂੰ ਇਹ ਚ ਤਾਂ ਦਿਖਦੀ ਨਹੀਂ
ਇਹ 7501 ਹੈ ਬਾਈ। ਆ 73 ਮਾ ਚੱਲ ਮਾੜਾ ਮੋਟਾ ਬੀਜ ਹੁਣ ਨਵੇਂ ਲਾਏ ਆ।
ਬਾਕੀ ਬੱਲ ਦੱਸੂਗੀ।
ਬਲ ਦੱਸੂਗੀ। ਕਈ ਵਾਰ 15 ਬੱਲੇ ਹੀ ਹੁੰਦੀਆਂ 30 ਦਾ ਮੁਕਾਬਲਾ ਕਰ ਜਾਂਦੀ ਆ ਉਹ ਕੰਮ ਹੋ ਜਾਂਦਾ ਬਾਈ।
ਕੱਖ ਦਿਖਾ ਤੂੰ ਕਹਿੰਦਾ ਤੇਰੀ ਜੀਰੀ ਚ ਕੱਖ ਲੱਭਿਆ ਕਿਤੇ?
ਕੱਖ? ਕੱਖ ਕੱਖ ਤਾਂ ਹੈ ਨਹੀਂ ਜੱਗੇ।
ਬੈਟਰੀ ਲੈ ਕੇ ਆਵਾਂ? ਕੋਈ ਡੋਲਪ ਦਿਖਾ ਦੇ।
ਜੀਰੀ ਠੀਕ ਆ ਹਾਲ ਦੀ ਘੜੀ ਬਾਈ ਇਹ ਨਵੇਂ ਬੀਜ ਆ ਦੋਹੇ।
ਹੂੰ।
ਮਹਿੰਗੇ ਬਹੁਤ ਆ ਵਿੱਚ 7501
ਆ ਇਹਦੇ ਚੋਂ ਚੱਕੀ ਵੀ ਸਾਰੇ ਚੋਂ। ਹੂੰ ਉਹ ਖੱਤੀ ਦਾ ਚਾਚੀ ਜਦੀ ਦੇਖਦੀ ਤੈਨੂੰ। ਆਹੋ ਇੰਨੇ ਚ ਦੋ ਫੁੱਟ ਉੱਚੀ ਆ ਇੰਜਨ ਸੇ ਨੂੰ ਆਏ ਆਏ
ਠੀਕ ਆ ਰਿਹਾ ਬੁੱਝਾ ਵੀ 7301 ਦਾ। ਠੀਕ ਆ ਬਾਈ ਇਹਦਾ ਵੀ ਬੁੱਝਾ ਦੇਖੋ 7301 ਹੈ ਜਿਹੜੀ।
ਹੂੰ ਜੇਸੀਬੀ ਵੀ ਲੱਗਦੀ ਸੀ
ਆ 75 ਹੈ।
ਤੇਰਾ ਦੀ ਕੌਣ ਉਹ ਸੁੱਤਾ ਹੈ ਜੰਮੀ ਆ 75 ਜੰਮੀ ਦੀ ਉਹ ਚੌਂਤੀ ਆ ਕਾਲੀ ਕਾਲੀ।
ਆ 75 ਠੀਕ ਹੈ ਤੇਰੀ। ਉਹ ਪਰੇ ਚੌਂਤੀ ਉਹ ਬਾਈ ਦੂਰ ਪੈ ਜਾਣ ਉੱਥੇ ਨਹੀਂ ਹੁਣ ਜਾ ਹੋਣਾ।
ਹੂੰ
ਆਹ ਖਾਲ ਪਰ ਇਹਨੇ ਸਪਰੇਅ ਪਤਾ ਨਹੀਂ ਕਿਹੜੀ ਕਰੀ ਐ ਇਹ ਤਾਂ ਐ ਹੋ ਗਿਆ ਜਿੱਕਣਾ ਕਦੇ ਧਰਮਰਾਜ ਨੇ ਖਿੱਚ ਲਿਆ ਹੁੰਦਾ ਕੱਖ। ਜਿੰਦੂ।
ਜਿੰਨਾ
ਬਾਕੀ ਧਰਤੀ ਬਾਈ ਇਹ ਇਹੋ ਜੀ ਨਾ ਮੋਟਰਸਾਈਕਲ ਵੀ ਸਿੰਧੂ ਮਸੀਂ ਲਿਆ ਕਹਿੰਦਾ ਘੁੰਮਦੇ ਹੀ ਬਹੁਤ ਹਾਂ ਜਿਹਨੂੰ ਪਣਾ।
ਪਾਣਾ ਹੈ ਪੈਰ ਨਹੀਂ ਖੜਦਾ।
ਫੇਰ ਨਹੀਂ ਖੜਦਾ।
ਨਾ ਤਾਂ ਮਿੱਟੀ ਚੱਕੀ ਵੀ ਜਾਨ
ਮਿੱਟੀ ਚੱਕਣ ਕਰਕੇ ਖੇਤ ਦੀ ਜਾਨ ਜੀ ਨਿਕਲੀ ਪਈ ਹੈ ਨਾ।
ਹਾਂ ਇੰਨੀ ਗੇਲ
ਲੈ ਲੈ ਇਹ ਪਿਲਾ ਟੋਟਾ ਦੇਖਦਾ ਕੱਲਾ ਹੀ।
ਇੰਨੇ ਚ ਦਬ ਗਿਆ
ਇਹ ਕਿ ਐਂ ਲੱਗੀ ਜਾਂਦਾ ਇੱਕ ਬੂਝਾ ਡਾਉ ਹਨਾ।
ਨਹੀਂ ਨਹੀਂ ਮਿੱਟੀ ਚੱਕ ਹੋ ਗਿਆ
ਹੂੰ। ਭਾਈ ਇਹ ਮੰਡ ਏਰੀਆ ਇਹ। ਹੁਣ ਚੱਲੀਏ।
ਚੱਲ ਵੀ ਉੱਧਰ 75 ਜੀ ਰੱਖ
ਹੁਣ ਕਿਹੜਾ ਏਰੀਆ ਜਾਣਾ? ਅੱਛਾ ਉਧਰ ਵੀ ਏਰੀਆ ਹੈਗਾ। ਉਹ ਪਰਲੀ ਸਾਈਡ ਗੰਨੇ ਨਾਲ।
ਗੰਨੇ ਕੋ ਉਹ ਪਰਲੇ ਪਾਸੇ।
ਹੂੰ।
ਤੁਹਾਡੇ ਕੱਖ ਦਾ ਡੱਕਾ ਹੋਊਗਾ ਹਾਲੇ ਕੋਈ ਮੇਰੇ ਦਿਖਾ ਦੇ ਕੋਈ ਡੱਕਾ।
ਹੋਰੇ ਹੁੰਦਾ ਨਹੀਂ ਪਾਣੀ ਦਾ ਤਾਂ ਸੁੱਕਣ ਨਹੀਂ ਦਿੱਤਾ।
ਦਾ ਨਹੀਂ ਪੱਟਣਾ ਪੈਂਦਾ।
ਹੈ?
ਪੱਟਣਾ ਪੈਂਦਾ ਅਸੀਂ ਲੱਭਦੇ ਆ ਸਾਲਾ ਆਪਣੇ ਅੰਬ ਤੋੜਦੇ।
ਨਿੱਕੇ ਬੰਦਾ ਫੇਰਿਆ।
ਬੰਦਾ ਵੀ ਨਹੀਂ ਆਪੇ ਫਿਰੇ ਆ।
ਹੂੰ।
ਸਾਡੇ ਵੀ ਫਿਰੇ ਆਏ ਤਾਂ ਸਾਡੇ ਉੱਥੇ ਚੱਲ ਥੋੜੇ ਆਏ ਆ ਪਾਣੀ ਬਹੁਤ ਸੁਕਾਇਆ ਸੀ।
ਆਉਂਦੇ ਜਾਂਦੇ ਛੱਡਦੇ ਹੀ ਨਹੀਂ ਅਸੀਂ।
ਹੂੰ।
ਡੱਕਾ ਉਹ ਅਸੀਂ ਬਿਨਾਂ ਗੁਪਤੀ ਵੜਦੇ ਆ।
ਤੁਸੀਂ ਘਰ ਵਿੱਚ ਵੜੇ ਦੇ ਆ।
ਹੋਰ ਕਿਤੇ ਹੋਰ ਸਿੰਧੂ ਵੜ ਗਿਆ ਆ ਕੇ ਹੁਣ ਉਰੇ। ਅਸੀਂ ਤੂੰ ਦੇਖ ਲੈ ਕੇ ਗਈ ਜਾਂਦਾ ਇਹਨੂੰ ਵੜਨਾ ਹੁਣ
ਹਿੰਦੂ ਬਾਈ ਹੁਣ ਮੇਰੀ ਗੱਲ ਸੁਣ। ਆਹ ਧਰਤੀ 'ਚ ਹੁੰਦਾ ਹੀ ਨਹੀਂ ਆ ਲਾਗ ਵਾਲੇ ਦੇ ਵੀ ਨਹੀਂ ਹੈਗਾ ਕੱਖ।
ਨਹੀਂ ਇਹਨਾਂ ਨੇ ਵੀ ਕੱਢਿਆ ਵਾ
ਉਹ ਆਹ ਪਰਲੇ ਖੇਤ ਮਾ ਵੀ ਨਹੀਂ ਹੈਗਾ ਹੁਣ ਸਾਰੇ ਹੀ ਥੋੜੋ ਕਰਦੇ ਆ। ਜੇ ਤਿੰਨ ਥਾਲਾਂ 'ਚ ਲੱਡੂ ਰੱਖੇ ਸਾਰੇ ਬਰਾਬਰ ਹੀ ਥੋੜੋ ਖਾਓਗੇ। ਕਿਸੇ ਮੈਂ ਦੇਖੇ ਤਾਂ ਸਹੀ।
ਤਿੰਨ ਦਾਲਾਂ ਚ ਕਿ ਥਾਲਾਂ ਚ?
ਤਿੰਨ ਥਾਲਾਂ 'ਚ ਲੱਡੂ ਰੱਖੇ।
ਥਾਲ ਗਿਆ ਨਾ
ਸਾਨੂੰ ਦਾਲ ਸੁਣੀ ਬਾਈ।
ਥਾਲ ਗਿਆ ਥਾਲ।
ਦਾਲ ਸੁਣਿਆ
ਤਿੰਨ 'ਚ- ਤਿੰਨ ਥਾਲਾਂ 'ਚ
ਦਾਲ ਗਿਆ। ਦੋ ਗਵਾਹ ਝੂਠੇ ਹੁੰਦਾ ਤੇ ਇੱਕ ਬੰਦਾ ਝੂਠਾ ਹੁੰਦਾ
ਦਾਲ
ਚੱਲ ਵੀਡੀਓ
ਦਾਲ ਗਿਆ।
ਦਾਲ ਗਿਆ ਦਾਲ
ਚੱਲ ਵੀਡੀਓ ਵਾਲੇ ਆਪੇ ਦੇਖ ਲੂਗੇ ਕੀ ਕਿਹਾ।
ਹਾਂ ਇਹ ਵੀ ਠੀਕ ਆ
ਠੀਕ ਆ। ਉਹ ਜ਼ਿਆਦਾ ਕਹੋ ਤਿੰਨ ਥਾਲਾਂ 'ਚ 10 10 ਲੱਡੂ ਰੱਖਦੇ ਤੂੰ ਮੈਂ ਜੱਗਾ ਹੁਣ
ਆ ਜ਼ਿਆਦਾ ਗੌਰ ਕਰਦਾ ਬਾਈ
ਲੈ ਹੁਣ ਫੇਰ ਕਹੀ ਜਾਂਦਾ
ਉਹ ਹੁਣ 10 ਵਜੇ ਚਲੇਗਾ ਦਾਲਾਂ ਪਰ 10 ਦਾਲਾਂ ਤਾਂ ਬਹੁਤ ਹੁੰਦੀਆਂ।
ਤਿੰਨ ਥਾਲਾਂ 'ਚ 10 ਲੱਡੂ ਰੱਖਤੇ।
ਹਾਂ
ਹੁਣ ਥਾਲ ਗਿਆ।
ਆਪਾਂ ਤਿੰਨੇ ਜਾਣੇ ਖਾਉਂਗੇ ਉਹ ਘੱਟ ਵੱਧ ਤਾਂ ਖਾਏ ਹੋਣੇ ਆ।
ਤੁਹਾਨੂੰ ਬਾਰੀ ਨਹੀਂ ਆਉਣ ਦੇਣੀ ਮੈਂ ਹੀ ਖਾ ਜਾਣਾ। ਮਿੱਠੇ ਦਾ।
ਤੂੰ ਪਹਿਲਾਂ ਲੱਡੂ ਰੱਖ।
ਤੂੰ ਪਹਿਲਾਂ ਲੱਡੂ ਰੱਖ ਤੂੰ
ਤੂੰ ਪਹਿਲਾਂ ਲੱਡੂ ਰੱਖ
ਤੀਆ ਖਾ ਜੂਗਾ
ਪਹਿਲਾਂ ਤੂੰ ਪਹਿਲਾਂ ਲੱਡੂ ਰੱਖ ਅੱਜ ਤੂੰ ਲੱਡੂ ਰੱਖ ਅੱਜ ਕਿੰਨੇ ਬਚਦੇ ਦੇਖਦੇ ਆ, ਜਿਹੜੇ ਬਚ ਗਏ ਉਹ ਤੇਰੇ।
ਹਾਂ ਲੱਡੂ ਰੱਖ ਬਾਅਦ ਚ ਦੇਖਦੇ ਆ ਵੀ ਕਿੰਨੇ ਬਚਦੇ ਆ। ਹਾਂ ਫੇਰ ਫਿਰ ਫਿਰ ਤੇਰੀ ਗੱਲ ਪਾਉਂਗੇ ਅਸੀਂ ਹਾਂ
ਚੱਲ। ਚੱਲ ਲੱਕੀ ਦੀ ਦੁਕਾਨ ਨੂੰ ਥਾਲ ਸਿੱਧੂ ਲੈ ਕੇ ਆਊਗਾ ਲੱਡੂ ਤੂੰ ਲੈ ਕੇ।
ਥਾਲ ਵੀ ਉੱਥੇ ਹੀ ਮਿਲ ਜਾਣੇ ਆ
ਸਗੂ ਮਿਲ ਜਿਹੜਾ
ਅੱਜ ਲੱਡੂ ਲੱਡੂ ਕਰੀ ਜਾਂਦਾ ਸਵੇਰ ਦਾ ਇਹ ਕਿਆ ਗੱਲ ਆ
ਹਾਂ ਥਾਲ ਵੀ ਉੱਥੇ ਹੀ ਮਿਲ
ਕੰਮ ਖਰਾਬ ਆ ਬਾਈ ਲੱਡੂ ਨੀ ਦੇਖਣਾ ਹੀ ਕੋਈ ਹੋਰ ਚੀਜ਼ ਕਹਿੰਦੇ ਆ ਰੋੜੇ ਰੋੜੇ ਰੱਖ ਲੈਂਦੇ ਆ।
ਹੈ ਕੋਈ ਗੱਲ ਅੱਜ ਹੈ ਕੋਈ ਗੱਲ। ਚੱਲ ਲੈ ਦੇ ਲੱਡੂ ਰੋੜਿਆ ਰੋੜਿਆ ਪਰ ਆ ਗਿਆ
ਨਾ, ਗੱਲ ਬਦਲ ਗਈ।
ਗੱਲ ਬਦਲ ਗਈ।
ਚੱਲ ਸਿੱਧੂ ਮੋੜ ਫੇ ਚੱਲੀਏ ਕਹਾਂ
ਚੱਲ ਵੀ ਉੱਧਰ ਦੇਖ
ਨਹੀਂ ਬਾਈ ਤੂੰ ਚਲਾ।
ਦੂਆ ਰੂਟ ਦੇਖੀ।
ਗੰਨਾ ਦੇਖ ਕੇ ਆਈਏ
ਤੂੰ ਚਲਾ ਉਹ ਨਹੀਂ ਨਹੀਂ ਤਿਲਕਣ ਬਹੁਤ ਆ
ਚੱਲ ਚੱਕ ਕੁਛ ਨਹੀਂ ਹੁੰਦਾ। ਮੇਰੇ ਹੁਣ ਪੈਰ ਆ ਦੂਏ ਆ ਚੱਪਲ ਟੁੱਟ ਜਾਣੀ ਆ।
ਕੋਈ ਗੱਲ ਨੀ ਨੰਗੇ ਪੈਰੀ ਹੋ ਜਾ
ਸਲਿੱਪ ਹੋ ਜਾਂਦੀ ਇਹ। ਜੱਗੇ ਰਹਿਣ ਦੇ ਇਹਨੂੰ ਚਲਾਉਣ ਦੇ।
ਨਾ ਨਾ ਚਲਾਵਾਂਗੇ
ਬੱਜ ਦਾ ਰਸਤਾ ਹੱਥ ਲੱਗਿਆ।
ਰਾਤ ਹੱਥ ਲੱਗੇ ਮੈਂ। ਫੇਰ ਠੀਕ ਆ।
ਦੋ ਮੋੜ ਆ, ਅੱਠ ਟੋਏ ਆ ਮੈਨੂੰ ਸਭ ਕੁਝ ਪਤਾ।
ਇਹਨੂੰ ਪਤਾ ਵੀ ਕਿੱਥੇ ਗਿਰਨਾ ਕਿੱਥੇ
ਖਿੱਚੀ ਫੜੋ ਅੱਗੇ। ਲੈ ਭਾਈ ਚੱਲ।
ਉਦੋਂ ਤਾਂ ਸਾਲੀ ਰੇੜੀ ਲਿਆ ਹੋਰ ਮੋਟਰਸਾਈਕਲ ਵਿੱਚ ਪਾ ਕੇ।
ਰੇੜੀ ਲਿਆਵੇ। ਨਾ ਨਾ ਤਿੰਨ ਪਹੀਆਂ ਵਾਲੀ ਰੇਡੀਓ ਲਿਆਵੇ ਮੋਟਰਸਾਈਕਲ ਵਾਲੀ ਫੇਰ ਨਹੀਂ ਕਰਦੀ।
ਬਾਹਰ ਲਾਸਟ ਸਪਰੇ ਕਰੀ ਮੈਂ ਉਦੋਂ ਮੀਂਹ ਤੇ ਪਹਿਲਾਂ। ਹਾਂ ਹੁਣ ਵੱਢਣ ਤੱਕ ਕੱਖ ਨਹੀਂ ਹੋਇਆ
ਹੋ ਜੀ ਬਾਈ ਦੂਏ ਖੇਤ ਚ ਆਏ ਜੱਗੇ ਦੇ। ਹਾਂ।
ਧਰਤੀ ਦਾ ਇੰਨਾ ਫਰਕ ਆ ਉੱਥੇ ਵੀ 75 ਉਰੇ ਵੀ 75 ਰੇਮ ਸੇ ਰੇ ਉਹ ਪਾਇਆ ਰੇ ਸੇਮ ਪਾਇਆ।
ਹੂੰ ਉਰੇ ਕੱਦ ਜ਼ਿਆਦਾ ਸਿੰਧੂ।
ਉਰੇ ਜੀ ਜ਼ਿਆਦਾ ਮੰਨ ਲਈ।
ਆ ਦੇਖੋ ਬਾਈ ਇਹ ਵੀ 7501 ਕਿਹੜਾ ਦਾ ਇਹ 38 18 ਹੈ।
ਆ ਗੰਨਾ ਆਪਾਂ ਜਦ ਬੀਜਿਆ 18 95
95 18 ਉਰੇ ਠੀਕ ਹੈ ਗੰਨਾ?
ਪੂਰਾ ਠੀਕ ਆ। ਗੰਨਾ ਉਹ ਵੀ ਠੀਕ ਤਾਂ ਇੱਧਰ ਉਰਲੇ ਪਾਸੇ
ਗੰਨਾ ਹੈਗਾ ਜੱਗੇ ਇਹ ਤੇਰਾ ਫੇਰ ਵੀ 8 ਫੁੱਟ ਦਾ।
ਆਹ 75 ਜੀਰੋ ਜ਼ਿਆਦਾ ਵੱਧ ਗਈ ਯਾਰ।
ਕਾਤੇ
ਦੇਖ ਤਾਂ ਸਹੀ ਕਿੱਥੇ ਆਉਂਦੀ ਆ ਮੈਂ ਡੌਲ ਪਾ ਖੜਾ ਇੱਕ ਫੁੱਟ ਡੌਲ ਆ।
ਹੂੰ।
ਉਰੇ ਉਰੇ ਜੀਰੀ ਆ ਜੇ ਵਿੱਚ ਵੜਿਆ।
ਉਰੇ। ਹੂੰ। ਸਪਰੇਅ ਵੀ ਕਰਾਉਣੀ ਆ ਹੁਣ ਇਹ ਚ ਨਾਮ ਆ।
ਤੇ ਹੁਣ ਬਗੋਲੇ ਆ ਗਈ ਸਾਰੀ ਆ ਤੇ ਬੱਲੇ ਬੱਲ ਹੋ ਗਈ।
ਹੂੰ।
ਆ ਦੇਖ ਲੈ। ਲੈ ਲੈ ਆਹ ਸਭ ਬੱਲ ਸਭ ਬੱਲਾਂ ਇਹ ਥੋੜੇ ਦਿਨ ਚ ਖੁੱਲ ਜਾਣੀ ਆ।
ਹੂੰ ਆ- ਆਓ ਸਾਰੀ ਉਹ ਬੱਲਾ ਹੂੰ।
ਬੀਜ ਇੱਕ ਨੰਬਰ ਆ।
ਬੀਜ?
ਗਾਹਾਂ ਨੂੰ ਇਹੀ ਲਾਉਣਾ ਸਾਰਾ ਹੀ।
7501 ਬਾਈ ਪਹਿਲਾਂ ਹੀ ਲੈ ਕੇ ਰੱਖ ਲਓ ਰਿਕਾਰਡ ਤੋੜ ਬੀਜ ਹੈ ਪੱਧਰੀ।
ਹਾਂ। ਸਾਫ ਸਾਫ ਖੜੀ ਆ। ਇੱਧਰ ਹੀ। ਕੋਈ ਬਿਮਾਰੀ ਨਹੀਂ ਕੁਛ ਨਹੀਂ ਅੱਡਾ ਅੱਡਾ ਬੂਝਾ ਮਾਰਦੀ ਆ।
ਹੂੰ। ਟੱਕੇ ਦੇ ਲਾ 30 35 ਹਰੇਕ ਬੂਝੇ ਚ।
ਵੱਧੇ ਹੋਣੇ।
ਹੂੰ। ਬੀਜ ਇੱਕ ਨੰਬਰ ਆ ਬਾਈ ਇਹ 75 ਚ
ਇਹ ਇਕੱਠਾ ਨਹੀਂ ਹੁੰਦਾ ਖੁੱਲ੍ਹ ਕੇ ਰਹਿੰਦਾ।
ਗਾਹਾਂ ਨੂੰ ਦੇਖਦੇ ਜੇ ਕਿ ਆਪਾਂ ਨੇ ਇਹੀ ਲਿਆਉਣਾ। ਐਤਕੀਂ ਵੀ ਲੈ ਆਉਣ ਦਾ ਮਹਿੰਗਾ ਯਾਰ ਇੱਕ ਮਿਲਦਾ ਨਹੀਂ ਤਾਂ ਇੱਕ ਭਰੋਸਾ ਜਾਂ ਤਾਂ ਲੋਕ ਕਹੀ ਕਿ ਡੁਪਲੀਕੇਟ ਹੈ।
ਮੈਂ ਤਾਂ ਹੁਣ ਮੈਂ ਤਾਂ ਅੱਖਾਂ ਮੀਚ ਕੇ ਲਿਆਇਆ ਤਾ।
ਜੇ ਕਿ ਹੁਣ ਆਈ ਨਹੀਂ ਪਤਾ ਓਰੀਜਨਲ ਮਿਲਿਆ ਕਿ ਡੁਪਲੀਕੇਟ ਹੈ ਹਾਂ।
ਓਰੀਜਨਲ ਆ। ਦਿਖਦਾ ਹੀ ਆ ਯਾਰ।
ਹੂੰ ਓਰੀਜਨਲ ਮਿਲ ਗਿਆ ਕਾਦੇ ਦੱਸਦਾ ਬਾਈ।
ਬਾਕੀ ਜੇ ਵਿੱਕੀ ਚਾਚੇ ਨਾਲ ਦੇ ਵਧੀਆ ਰਿਹਾ ਫਿਰ ਕੱਪਾ ਥੈਲੇ ਉਰੀ ਤੇ ਭਰ ਲੈਣਾ।
ਹਾਂ।
ਉਹ ਵੀ ਕੰਮ
ਬਾਕੀ ਐਤਕੀਂ ਬਾਈ ਦੂਏ ਲੋਟ ਵੀ ਡੈਮੋ ਕਰੀ ਵੀ ਨੇਤਰ ਬਾਈ ਇਹਨਾਂ ਨੇ ਪਿਛਲੇ ਸਾਲ ਦਾ ਹਾਈਬ੍ਰਿਡ ਬੀਜ ਲੈ ਕੇ ਰੱਖਿਆ ਪਿਆ। ਖੜੀ ਠੀਕ ਆ ਹਾਲ ਦੀ ਘੜੀ।
ਦੁਕਾਨ ਵਾਲੇ ਵੀ ਤਾਂ ਅਸੀਂ ਰੱਖਦੇ ਆ।
ਹਾਂ।
ਚਾਚੇ ਰਾਂ ਹੀ ਕਹਿੰਦੇ ਇਹ ਕਿਤੇ ਰੱਬ ਥੋੜੀ ਉੱਪਰ ਤੇ ਦੰਦਾ ਬੀਜ।
ਇਹ ਵੀ ਗੱਲ ਹੈ
ਉਹ ਫੁੱਦੂ ਬਣਾਉਂਦੇ ਆ ਆਪਣਾ ਉਹ।
ਉਹ ਤਾਂ ਇਹ
3500 ਦੀ ਥੈਲੀ ਲਓ ਲੈ। ਅਸ ਜੇ ਉਹਨਾਂ ਦੇ ਚਾਚੇ ਨਾਲ ਸਹੀ ਰਹੇ ਅਸੀਂ ਥੈਲੇ ਭਰ ਕੇ ਰੱਖ ਲੈਣੇ ਆਪਣੇ।
ਆ ਕੀ ਦੀ ਆ ਆ ਕੀ ਦੀ ਆ ਜੱਗੇ
ਤੇ ਜਗ੍ਹਾ ਜੇ ਸਹੀ ਰੇ ਰੱਖ ਲੈਣੇ।
ਹਾਂ।
ਹੈਂ?
ਆ 75 ਚੋਂ ਰੱਖ ਲੈਣਾ ਮੈਂ।
ਉਹ ਵੀ ਗੱਲ ਠੀਕ ਹੈ ਜੇ ਝਾੜ ਸਹੀ ਰੇ। ਆ ਗੰਨਾ ਦੇਖ ਲਓ। ਬਾਈ ਆ ਨੀ ਮਾਰੀ ਗੱਲ ਕਰੀ ਤੀ ਵੀਡੀਓ 'ਚ ਵੀ ਮੰਡ 'ਚ ਲੱਗੀਆਂ ਪਈਆਂ। ਛੋਟੇ ਛੋਟੇ ਹੀ ਦੇ ਲਾ। ਜਿਹੜੇ ਗੋਲ ਹੈ ਛਤਰੀ ਟਾਈਪ ਹੈ।
ਤੁਸੀਂ ਕਾ ਦੇਖ ਕੇ
ਇਹ ਪਿਛਲੇ ਸਾਲ ਦੇਖ ਕੇ ਗਏ ਤੇ ਜਾਂ ਨਦੀ ਟੁੱਟੀ ਜਾਂ ਇੱਧਰ ਨੂੰ ਆਏ ਤੇ ਆਪਾਂ।
ਅੱਛਾ।
ਜਦ ਯਾਦ ਆ ਵੀ ਇੱਕ ਜਗ੍ਹਾ ਮੰਡ 'ਚ ਲੱਗੀਆਂ ਪਈਆਂ ਦੇਖ ਲੈ ਛੋਟੀ ਜਿਹੀ ਗੋਲ ਹੈ।
ਹੂੰ ਛਤਰੀ ਵਾਲੀ ਆ ਇਹ ਇਹ ਕਟਿੰਗ ਕਰਕੇ ਬਣਾਈ ਵੀ ਆ।
ਹੂੰ। ਜਿੰਨੇ ਵੀ ਹੈਗੇ ਆ ਬਾਈ ਟੋਟਲੇ ਦੇਖ ਲਓ ਇਹ। 15 ਵੀਹ ਨਿੰਮਾਂ ਲੱਗੀਆਂ ਪਈਆਂ ਸਾਰੀਆਂ ਹੀ ਉਹੀ ਚੀਜ਼ ਹੈ। ਹਾਂ। ਹਾਂ ਨਦੀ ਦੇਖ ਕੇ ਆਉਣੀ ਹੈ? ਚਲੋ।
ਤਾਂ ਬਰੇਕਲੀ ਵਾਲੇ ਇਹ ਗੇਅਰ ਚ ਨਹੀਂ ਸਟਾਰਟ ਹੁੰਦਾ।
ਸੈਂਸਰ ਹੈ ਇਹਦੇ ਸੈਂਸਰ ਕਢਾਉਣਾ ਪੈਣਾ ਇਹਦਾ
ਸੈਂਸਰ ਨਹੀਂ ਹੈਗਾ। ਜਿਹਦੇ ਇੱਕ ਸੁੱਚ ਲੱਗਿਆ ਵਾ ਹੋਣਾ ਤਾਰਾਂ ਉਹ ਕੱਢ ਦੇ।
ਫਿਰ ਸੀ ਅੱਗੇ ਓਕੇ ਹੋਇਆ ਸੈਂਸਰ ਹੀ ਹੋਇਆ।
ਹਾਂ
ਇਹਨੂੰ ਕਿਆ ਹੋ ਗਿਆ ਅਮਰੂਜਾ ਰਖਾ ਲੈ।
ਨਹੀਂ ਜਿਵੇਂ ਕਲੱਚ ਦੱਬੇ ਤੇ ਸਾਡੇ ਵਾਲੇ ਵੀ ਗੇਅਰ ਚ ਹੋ ਜਾਣੇ ਪਰ ਕਲੱਚ ਦੱਬੇ ਤੇ ਹੋ ਜਾਣੇ ਨਾ ਕਲੱਚ ਜ਼ਿਆਦਾ ਦੱਬ ਨਹੀਂ ਹੁੰਦਾ।
ਹਾਂ। ਪਤਾ ਨਹੀਂ ਹੁੰਦਾ।
ਸੁੱਚ ਤੱਕ ਕਲੱਚ ਪਹੁੰਚਦਾ ਨਹੀਂ ਉਰੇ ਲੱਗ ਜਾਂਦਾ ਹਾਂ
ਇਹਦਾ ਕਲੱਚ ਪਿੱਛੇ ਹੈਂਡਲ ਕਰ ਦਿੰਦੇ ਕਲੱਚ ਦਾ ਪਤਾ ਕਰ ਦਿੰਦੇ ਆ।
ਇਹਨੂੰ ਉਰੇ ਤੇ ਇੱਥੇ ਕਲੱਚ ਲਾ ਐਂ ਕਦੇ ਦੱਬ ਹੋਵੇ ਲੀਵਰ ਲਵਾ ਇਹਨੂੰ ਦੁੱਲੇ ਦੇ ਦੁੱਲੇ ਦੇ ਇਹਨੂੰ ਮੋਡੀਫਾਈ ਕਰਾ ਮਾੜਾ ਜਿਹਾ ਟਰਬੋ ਲਵਾ ਇਹਨੂੰ ਬਾਈ ਕੋਲ ਜਾ ਕੇ Jagga boss ਕੋਲ
ਲੈ ਸੁਣ ਲੈ ਗੱਲ।
ਇੱਥੇ ਨਦੀ ਚ ਨੂੰ ਸਾਡੇ ਨੂੰ ਫੇਰ ਲੱਗਿਆ
ਆ ਬਾਈ ਮੰਡ ਏਰੀਆ ਚੜਾਤਾ ਇੱਧਰ।
ਉਰੇ ਆ ਲਈ ਦੀ ਪਿਛਲੀ ਵਾਰ ਨਦੀ ਹਾਂ ਉਰੇ ਚੜ੍ਹ ਲਈ ਸੀ।
ਉੱਪਰ ਚੜ੍ਹ ਗਈ ਦੀ?
ਉਰੇ ਤੱਕ ਪਾਣੀ ਆਇਆ ਲੈ ਸਿੰਧੂ।
ਉਰੇ ਤੱਕ ਪਾਣੀ ਆ ਗਿਆ ਕਿਉਂਕਿ ਉਰੇ ਨਦੀ ਨੂੰ ਰਸਤਾ ਨਹੀਂ ਹੈਗਾ।
ਨਦੀ ਛੋਟੀ ਆ ਉਰੇ।
ਛੋਟੀ ਜਿਹੀ ਤਾਂ ਚੜ੍ਹਦਾ
ਟਾਈਟ ਹੋ ਜਾਂਦੀ ਉਰੇ ਆ ਕੇ।
ਉਹ ਇੱਕ ਪੁਲੀ ਕਰਕੇ ਵੀ ਆ।
ਹਾਂ।
ਹਾਂ ਨਦੀ ਘੁੱਲੀ ਬਾਤ ਕੋਲ
ਹਾਂ
ਆਪਣੇ ਕਿੰਨੀ ਆ ਉੱਧਰ? 8 9 ਕਿੱਲਿਆਂ ਦਾ ਟੱਕ ਹੈ ਚੌੜੀ।
ਆਪਣਾ ਬਹੁਤ ਜ਼ਿਆਦਾ ਹਾਂ
ਉਰੇ ਦੇਖ ਲਈ ਕਿੰਨੇ ਕਿੱਲਿਆਂ ਦਾ ਟੱਕ ਹੈ।
ਇਹ ਚੱ- ਜੇ ਚੱਲ ਗਈ ਫੇਰ ਹੋ ਜਾਣਾ ਇਹਨੇ ਚੌੜੀ ਚੱਲਦੀ ਨੀ ਜਦੇ ਟੁੱਟ ਜਾਂਦੀ ਆ।
ਪਿੱਛੇ ਉਦਾਂ ਕੰਮ ਜਿਹਾ ਹੋ ਜਾਂਦਾ।
ਇਹ ਥੋੜੀ ਥੋੜੀ ਪਾਣੀ ਆ ਕੇ ਚੱਲੀ ਜਾਵੇ ਤੇ ਵਾਢਾ ਚੱਲ ਜਾਣਾ। ਆ ਪੁਲੀ ਵੀ ਥੋੜੀ ਜਿਹੀ ਉੱਚੀ ਲਾ ਦੇ ਇਹ ਵੀ ਸੰਧੂ ਦਾ ਪੁਆਇੰਟ ਨੋਟ ਕਰਨੇ ਵਾਲਾ ਉੱਚੀ ਜ਼ਿਆਦਾ ਹੂੰ ਬਹੁਤ ਡੂੰਘੀ ਪੁਲੀ ਚੱਲਦੀ ਹੈ
ਆ ਪੁਲੀ ਦਾ ਫਰਕ ਹੈ। ਪੁਲੀ ਵੀ ਡੱਫ ਲਾਉਂਦੀ ਹੈ ਅੱਗੇ ਨਦੀ ਆਈ ਪਈ ਹੋਵੇ।
ਆ ਬੂਟੀ ਉਹ ਲੱਗ ਗਈ ਲੈ ਉਰੇ ਤਾਂ ਪੈ- ਪਾਈਪ ਤਾਂ ਬੰਦ ਹੋ ਜਾਣੇ ਆ
ਹੂੰ
ਬਾ ਹੁਣ ਇਹਨੇ ਉਹ ਕਰਨੀ ਥੋੜੀ ਨੀਵੀਂ ਚਾਹੀਦੀ
ਰੈਂਪ ਪਰ ਨੂੰ ਪਾਣੀ ਟੱਪ ਲਿਆ ਮੈਂ ਕਹਿੰਦਾ।
ਹਾਂ ਹਾਂ ਹਾਂ।
ਤਾਂ ਲਿਆ ਆ ਟੱਪਿਆ ਵਾ ਪਾਣੀ।
ਨਹੀਂ ਰੈਂਪ
ਹਿੰਦੂ ਹੁਣ ਦੇਖ ਕਿੰਨੀ ਚੌੜੀ ਨਦੀ ਉਰੇ।
ਬੱਲੇ ਬੱਲੇ ਬੱਲੇ।
ਹਾਂ ਹਾਂ
ਆਹ ਨਦੀ ਹੈ ਲੈ
ਬਾਈ ਲਾਸਟ ਮਾ ਆ ਕੇ ਇੰਨੀ ਨਦੀ ਆ ਹਾਂ। ਆਪਣੇ ਕਿੰਨੀ ਕਾ ਚੌਂਤੇ?
ਪੈਪ ਤਾਂ ਬੰਦ ਹੋਏ ਵੇ।
ਪੈਪ ਬੰਦ ਹੋ ਗਏ ਹੈ।
ਆਹੀ ਚੀਜ਼ ਨੇ ਡੱਫ ਲਾਉਣੀ ਆ।
ਹੂੰ ਆ ਬੂਟੀ ਆ ਨਿੰਮਾਂ ਨੇ।
ਕਿੰਨਾ ਹੈ
ਇਹ ਬੂਟੀ ਕਿੱਥੇ ਤੇ ਆ ਗਈ?
ਬੂਟੀ ਪਿੱਛੇ ਤੇ ਆਉਂਦੀ ਐ ਉੱਪਰ ਤੇ ਉੱਪਰ ਤੇ ਆਉਂਦੀ ਆ।
ਚੌਂਤੇ ਤਾਂ ਹੈ ਨਹੀਂ ਕਿਤੇ।
ਆ ਦੇ ਲੈ ਸਿੰਧੂ ਦੇ ਲੈ ਉਰੇ ਕਿੰਨੀ ਕੁ ਚੌੜੀ ਐ
ਗਾਹਾਂ ਤਾਂ ਹੋਰ ਵੀ ਘੱਟ ਆ।
ਹੂੰ ਲੈ। ਬਾਈ ਸਾਡੇ ਉੱਥੇ ਹੈਗੀ 10 ਕਿੱਲਿਆਂ ਦਾ ਲਾਮ ਉਰੇ ਮੈਂ ਕਹਿੰਦਾ ਅੱਧਾ ਕਿੱਲਾ ਵੀ ਨਹੀਂ ਹੈਗੀ।
ਪੁਲੀ ਹਾਂ ਉਹਦੇ ਬਰਾਬਰ ਚਾਹੀਦੀ ਆ ਹੂੰ
ਨੀਵੀਂ? ਰੈਂਪੇ ਬਣਾ ਦਿੰਦੇ ਨਹੀਂ ਮੈਂ ਉੱਪਰ ਪੁਲ ਲਾ ਦਿੰਦੇ।
10 ਫੁੱਟ ਦਾ 10 ਫੁੱਟ ਉੱਚੀ ਹੈ ਇਹਦੇ ਨਾਲੋਂ
ਮੇਰੇ ਹਿਸਾਬ ਨਾਲ ਉਹਦੇ ਪੁਲੇ ਚਾਹੀਦਾ ਤਾਂ।
ਮੇਰੇ ਹਿਸਾਬ ਨਾਲ ਪੁਲ ਚਾਹੀਦਾ ਜਿੰਨਾ ਖਰਚਾ ਇਹਦੇ ਪਰ ਆਇਆ ਪੁਲ ਪ ਕਿੰਨਾ ਕੁ ਆਉਣਾ
ਪੁਲ ਪੈ ਜਾਂਦਾ ਜੱਗੇ ਸਿੰਧੂ ਹੇਠ ਨੂੰ ਪਾਣੀ ਲੰਘੀ ਜਾਣਾ ਤਾਂ। ਤੇ ਕੋਈ ਨੁਕਸਾਨ ਨਹੀਂ ਤਾਂ ਹੈਗਾ।
ਢੋਲਾਂ ਵਾਲਾ ਪਾ ਦਿੰਦੇ
ਚਲੋ ਜੱਗੇ ਚੱਲੀਏ। ਇੱਧਰ ਪਾਣੀ ਸਾਫ਼ ਹੈ ਨਾ।
ਦਿਖਦਾ ਹੈ ਨਹੀਂ ਲੰਘਦਾ ਆਉਂਦਾ ਕਿੰਨਾ ਹੈ।
ਆਉਂਦਾ ਕਿੰਨਾ ਹੈ? ਉਹ ਪੈਪ ਇੱਧਰ ਵੀ ਹੈ।
ਤੈਨੂੰ ਨਹਾਉਣਾ ਤਾਂ ਨਹੀਂ ਨਹਾਉਣਾ ਤਾਂ ਨਹੀਂ
ਜੱਗੇ ਪੈਪੇ ਪੈਪ ਆ ਪਰੇ ਨਹੀਂ ਦਿਖਦੇ ਦੇਖ ਆ ਕੇ।
ਆ ਪੈਪ ਆ
ਉਹ ਬੰਦ ਹੋਏ ਵੇ ਪੈਪ।
ਨਿਰੀ ਪੈਪ ਹੈ ਦਰਜਣੇ ਪੈਪਾਂ ਦੀ ਲਾਈ ਵੀ ਹੈ।
ਪਾਣੀ ਚੰਗਾ ਆ ਲਿਆ ਕੱਲ
ਹੂੰ ਕੱਲ ਆ ਲਿਆ ਚੰਗਾ ਪਾਣੀ।
ਉਹਦੇ ਉੱਪਰ ਤੱਕ ਪਾਣੀ ਖੜਾ ਹੈ।
ਉਹ ਝੁੰਡਾ ਪਾ ਪਾਣੀ ਚੱਲਿਆ ਵਾ ਦੇਖ ਲਾ। ਕੱਲ ਆਉਣ ਵਾਲਾ ਹੋਰ ਕੰਮ ਤੈਨੂੰ ਤੈਨੂੰ ਫੋਨ
ਜੀ ਬਾਈ ਆਹ ਦਰਖਤਾਂ ਦੀ ਗੱਲ ਕਰਦਾ ਪੂਰੀ ਵੀ ਆਹ ਦਰਖਤ ਕਿਹੜੀ ਨਸਲ ਆ ਪੂਰੀ ਇਹ
ਇਹ ਨਹੀਂ ਪਤਾ ਕਿ ਆਏ ਸਾਲੇ ਤਾਂ ਛਾਵਾਂ ਬਹੁਤ ਹੈ ਇਹਨਾਂ ਦੀ।
ਇਹ ਕੱਲ ਵੀਡੀਓ 'ਚ ਗੱਲ ਕਰੀ ਦੀ ਬਾਈ ਆਹ ਦਰਖਤਾਂ ਦੀ।
ਸਾਰੇ ਮੋਟਰ ਪਰ ਲੱਗੇ ਹੋਏ ਆ।
ਪੱਤੇ ਦੇਖ ਲੈ।
ਇਹ ਕਿੰਨੇ ਲਾਏ ਪੂਰੇ?
ਇਹ ਜੰਗਲਾਤ ਮਹਿਕਮੇ ਵਾਲੇ ਨੇ।
ਕਿਆ ਵਧੀਆ ਛਾਵਾਂ ਬਾਈ ਤੇਰੀ ਗੱਲ ਨੇਰ ਕੁੱਪੇ ਹੇਠਾਂ।
ਉਰੇ ਤਾਂ ਨੇਰ ਗੁੱਪਾ।
ਲੈ।
ਨਾਲੇ ਵੀ ਅਮਨੇ ਹੁੰਦਾ ਬਹੁਤ ਤਿਆਰ ਛੇਤੀ ਆ ਇਹ ਆ ਦੇਖ ਜਿਕਣਾ ਬੂਟਾ ਖੜਾ ਹੋਵੇ।
ਆ ਦੇਖੋ ਬਾਈ। ਹਾਈ
ਹਾਂ ਆਹ ਥੱਲੇ ਜੰਮੇ ਹੋਏ ਵੀ ਹੈਗੇ ਆ
ਇਹਨੂੰ ਮੋਟਰ ਪਰ ਲਾ ਦੇ ਲਿਆ ਕੇ ਕਦੇ ਨੂੰ ਬਹੁਤ ਛੇਤੀ ਤਿਆਰ ਹੁੰਦਾ।
ਹਾਂ ਆ ਦੇ ਆ ਦੇ ਆ ਦੇ ਜੰਮਿਆ ਹੋਇਆ
ਪੂਰੀ ਚੱਲ। ਪੱਟ ਪੂਰੀ ਓਏ। ਦਰਖਤਾਂ ਦੀ ਲੋੜ ਹੀ ਨਹੀਂ ਲਿਆਉਣ ਦੀ।
ਆੜੂ ਵੀ ਆ।
ਦੇਖ ਲਓ ਭਾਈ ਪੂਰੀ ਆਹ ਦਰਖਤਾਂ ਦੀ ਗੱਲ ਕਰਦਾ ਤਾਂ।
ਆੜੂ ਆ ਮੈਂ ਤਾਂ ਉਹ ਲਿਆਈ ਜਾਂਦੀ ਸੀ
ਵੀ ਆਹ ਦਰਖਤ ਵਧੀਆ ਏ। ਲੈ ਲੈ।
ਇਹਦਾ ਬੇਲ ਆ ਕੋਈ।
ਪੂਰੀ ਦਰਖਤ ਹੈ ਠੀਕ ਹੈ ਛਾਵਾਂ ਨੂੰ।
ਆ ਥੱਲੇ ਜੰਮੇ ਹੋਏ ਆ।
ਹੈ ਤੂਤ ਦੀ ਤਰ੍ਹਾਂ ਇੱਕ ਤਰ੍ਹਾਂ ਜਿਹੜਾ ਤੂਤ ਹੁੰਦਾ ਸੰਘਣਾ।
ਹਾਂ ਉੱਕਣਾ ਦੇਖ
ਭਾਈ ਪਤਾ ਨਹੀਂ ਕਿਹੜਾ ਹੈ ਉੱਥੇ ਮੋਟਰ ਪਰ ਲਾਏ ਵੇ ਆ ਨਾ ਤਾਂ ਇਹਨਾਂ ਦਾ ਪੱਤਾ ਗਿਰਦਾ।
ਹਾਂ ਹਾਂ
ਹਾਂ
ਨਾ ਸ- ਸਾਰੇ ਸਿਆਲ ਮਾ ਪੱਤਾ ਨਹੀਂ ਗਿਰਦਾ ਇੱਕ ਵੀ
ਇੱਕ ਤਰ੍ਹਾਂ ਦਾ ਤੂਤ ਆ ਬਾਈ।
ਪਤਾ ਨਹੀਂ ਕਰਦਾ
ਆਹ ਤੂਤ ਇੱਕ ਤਰ੍ਹਾਂ ਦਾ
ਇੱਕ ਨਹੀਂ ਰਹੂਗਾ।
ਇੱਕ ਨਹੀਂ
ਹੂੰ। ਇਹਦਾ ਬਹੁਤ ਲੱਗੇ ਪਏ ਆ।
ਤੇ ਇਹ ਜੰਗਲਾਤ ਮਹਿਕਮੇ ਵਾਲਿਆਂ ਨੇ ਲਾਇਆ ਵਾ ਸਾਰਾ
ਹੂੰ, ਦਰਖਤ ਵਧੀਆ ਏ।
ਦਰਖਤ ਤਾਂ ਬਹੁਤ
ਛਾਵਾਂ ਬਹੁਤ ਆ।
ਪੂਰੀ ਪਾਣੀ ਚੱਲਦਾ?
ਪਾਣੀ ਵੀ ਉਹ ਤੇ ਕਿੰਨਾ ਚੱਲਦਾ।
ਪਾਣੀ ਸਪੀਡ ਦੇਖੋ ਬਾਈ ਕਿਹੜੇ ਹਿਸਾਬ ਨਾਲ ਆ। ਨਦੀ 'ਚ ਦਿਖਦੀ ਨਹੀਂ ਹੈਗੀ ਉਹ ਦੇਖੋ।
ਪਾਣੀ ਖਾਸਾ ਚੱਲ ਲਿਆ ਗੱਲ ਪਾਇਓ ਨਹੀਂ ਆਹ ਦੇਖ ਜੰਮੇ ਵੇ ਵੀ ਹੈਗੇ ਜੇ ਕਿਸੇ ਨੇ ਲਾਉਣੇ ਹੋਣ।
ਹੂੰ ਨਦੀ ਆ ਲਈ ਹੂੰ ਜੇ ਕਿਸੇ ਨੇ ਲਾਉਣੇ ਬੂਟੇ ਹੈਗੇ ਆ।
ਆਦੇ ਘਰਾਂ 'ਚ ਜੰਮੇ ਵੇ।
ਹੂੰ।
ਘਰ ਘੁਰ ਜੰਮ ਕਿਤੇ ਮੋਟਰ ਪਰ ਲਾਉਣਾ ਹੁੰਦਾ।
ਹੂੰ, ਛਾਵਾਂ ਨੂੰ।
ਸ਼ਾਮਾਂ ਨੂੰ।
ਉਹ ਪੂਰੀ ਮਜ਼ਾਕ ਨਹੀਂ ਕਰਦਾ ਜੇ ਤੂੰ ਲਾ ਦੂੰਗਾ ਇੱਕ ਤਾਂ ਹੁੰਦਾ ਬਹੁਤ ਛੇਤੀ ਇਹ।
ਆਹ ਦੇ ਕਿੰਨੇ ਜੰਮੇ ਵੇ ਹੂੰ ਹੂੰ ਜੜੇ ਸਾਲੇ ਨੇ ਬਹੁਤ ਮਜ਼ਬੂਤ ਪਾਈ ਵੀ ਇਹਨੇ।
ਇੱਕ ਹੋ ਗਿਆ ਕਹਿੰਦੇ
ਉਹ ਉਹਦੇ ਪਰਲੀ ਸਾਈਡ ਕਿੰਨੇ ਖੜੇ ਯਾਰ?
ਹੂੰ
ਹੁਣ ਜਿਹੜੇ ਹੁਣ ਬਰਸਾਤ ਆ, ਬਰਸਾਤ ਮੈਂ ਲਿਆ ਤੇ
ਹੂੰ ਬਰਸਾਤ ਚ ਲੱਗਣਾ ਇਹਨੇ।
ਹੂੰ
ਗਾਣੇ ਸਿਆਲ ਤੇਰਾ ਤਿਆਰ ਆ ਇਹ।
ਹਾਂ ਲੱਗਣਾ ਇਹਨੇ ਲੈ ਪੱਟ ਨਹੀਂ ਹੁੰਦਾ ਲੈ ਫੁੱਟਦਾ ਨਾ ਮੇਰੇ ਪਤਾ ਹੈਗੇ ਮੋਟਰ ਪੰਪਾਂ ਦੇ ਉਹ ਤੈਨੂੰ ਦੱਸਦਾ ਵੀ ਛਾਵਾਂ ਨੂੰ ਬਹੁਤ ਵਧੀਆ ਇਹ।
ਨਹੀਂ ਲੈ ਕੇ ਜਾਣਾ ਪੂਰੀ ਕੋਈ ਚਲੋ ਚੱਲੀਏ ਫਿਰ।